ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸੋ ਆਪਾਂ ਅੱਗੇ ਕਿਸਾਨ ਮੇਲੇ ਚੱਲਦੇ ਹਾਂ। ਇਹ ਹੈ ਇਹਨਾਂ ਦਾ ਕ੍ਰਿਸ਼ੀ ਵਿਗਿਆਨ ਆਫਿਸ ਦਾ ਆਫਿਸ ਕੇਂਦਰ ਦਾ ਤੇ ਸਾਰਾ ਇਹ ਏਰੀਆ ਪ੍ਰਾਈਵੇਟ ਲਿਮਟਿਡ ਇਹਦੇ ਨਾਲ ਰਿਲੇਟਡ ਹੈਗਾ। ਇਸੇ ਦੇ ਨਾਲ ਤੇ ਆਪਾਂ ਅੱਗੇ ਆ ਜਾਂਦੇ ਹਾਂ ਜੀ ਖੇਤੀਬਾੜੀ ਦੇ ਸੰਦਾਂ ਨਾਲ। ਇਹ ਇਹਨਾਂ ਕੋਲ ਜਿਹੜੇ ਸਟਰਾ ਰੀਪਰ ਖੜੇ ਆ ਇਸ ਕੰਪਨੀ ਦੇ, ਸੁਪਰ ਸੀਡਰ ਗਰੁੱਪ ਵੱਲੋਂ ਮੇਲੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ। ਇਹ ਤਾਰਾ ਗਰੁੱਪ, ਇਹ ਜਿਹੜੀ ਕਬੂਤਾ ਵਾਲਿਆਂ ਦੀ ਹੈ ਜੀ। ਇਹ ਇਹ ਹੈ ਗਿਆਰਾਂ ਜਿਹੜਾ ਚੱਲ ਰਿਹਾ ਪੱਚੀ ਹਜ਼ਾਰ ਰੁਪਇਆ ਤੇ ਸਾਰਿਆਂ ਦੇ ਜਿਹੜੀ ਚੀਜ਼ਾਂ ਉਹਨਾਂ ਦਾ ਡਿਸਕਾਊਂਟ ਇੱਧਰ ਦਸ ਹਜ਼ਾਰ ਰੁਪਇਆ, ਇਸ ਤੇ ਵੀ ਜਿਹੜਾ ਦਸ ਹਜ਼ਾਰ ਰੁਪਇਆ ਡਿਸਕਾਊਂਟ। ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਚੈਨਲ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਆਪਣਾ ਜਿਹੜਾ ਬਲੌਗ ਆ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਪਟਿਆਲੇ ਵਿਖੇ ਹੈ, ਉੱਥੇ ਜਿਹੜਾ ਕਿਸਾਨ ਮੇਲਾ ਚੱਲਦਾ, ਉਹਦਾ ਆਪਾਂ ਜਿਹੜਾ ਦੂਜਾ ਪਾਰਟ ਤੁਹਾਨੂੰ ਅੱਜ ਦਿਖਾਵਾਂਗੇ। ਆਓ ਆਪਾਂ ਇੱਥੇ ਕ੍ਰਿਸ਼ੀ ਕ੍ਰਿਸ਼ੀ ਵਿਗਿਆਨ ਜਿਹੜਾ ਕੇਂਦਰ ਆ, ਉੱਥੇ ਪਹੁੰਚ ਗਏ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਅੱਜ ਦਾ ਮੇਲਾ ਦੁਬਾਰਾ ਤੋਂ ਜਿਹੜਾ ਅਗਲਾ ਪਾਰਟ। ਇਹ ਹੈ ਇਸ ਤਰ੍ਹਾਂ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਦਾ ਜਿਹੜਾ ਦਫ਼ਤਰ ਆ ਰੌਣੀ ਵਿਖੇ। ਇੱਥੇ ਜਿਹੜਾ ਚੌਵੀ ਨੌ ਦੋ ਹਜ਼ਾਰ ਜਿਹੜਾ ਚੌਵੀ ਆ ਤੇ ਜਿਹੜਾ ਕਿਸਾਨ ਮੇਲਾ ਉੱਥੇ ਚੱਲ ਰਿਹਾ ਹੈ। ਆਓ ਆਪਾਂ ਅੱਗੇ ਕਿਸਾਨ ਮੇਲੇ ਚੱਲਦੇ ਹਾਂ। ਇਹ ਹੈ ਇਹਨਾਂ ਦਾ ਕ੍ਰਿਸ਼ੀ ਵਿਗਿਆਨ ਆਫਿਸ ਦਾ ਆਫਿਸ ਕੇਂਦਰ ਦਾ ਤੇ ਸਾਰਾ ਇਹ ਏਰੀਆ ਇਹਨਾਂ ਦਾ ਹੀ ਹੈਗਾ। ਆਹ ਗੱਡੀਆਂ ਵਗੈਰਾ ਖੜੀਆਂ ਪੁਰਾਣੀਆਂ ਬਿਲਡਿੰਗਾਂ ਵਿੱਚ ਹੈਗੀਆਂ ਨੇ ਤੇ ਤੁਸੀਂ ਵੇਖ ਸਕਦੇ ਹੋ। ਤੇ ਆਓ ਆਪਾਂ ਅੱਗੇ ਤੁਹਾਨੂੰ ਮੇਲਾ ਦਿਖਾਉਂਦੇ ਹਾਂ, ਕਿਸਾਨ ਮੇਲਾ। ਸਭ ਤੋਂ ਪਹਿਲਾਂ ਇੱਥੇ ਵੱਡੇ ਵੱਡੇ ਜਿਹੜੇ ਕੰਪਨੀਆਂ ਇੱਥੇ ਆਪਣੇ ਟਰੈਕਟਰ ਵਗੈਰਾ ਲੈ ਕੇ ਆਈਆਂ, ਕਾਰਾਂ ਲੈ ਕੇ ਆਈਆਂ। ਆਹ ਦੇਖ ਸਕਦੇ ਹੋ ਤੁਸੀਂ, ਹੀਰਾ ਆਟੋਮੋਬਾਈਲਸ ਪ੍ਰਾਈਵੇਟ ਲਿਮਟਿਡ ਜਿਹੜੀ ਆ, ਇਹਨਾਂ ਨੇ ਆਪਣੇ ਕਾਰਾਂ ਦਾ ਜਿਹੜਾ ਸਟਾਲ ਇੱਥੇ ਲਾਇਆ ਹੋਇਆ ਤੇ ਨਾਲ ਹੀ ਇੱਧਰ ਪਸ਼ੂਆਂ ਦੀਆਂ ਜਿਹੜੀਆਂ ਦਵਾਈਆਂ ਨੇ, ਉਹ ਇੱਥੇ ਜਿਹੜਾ ਸਟਾਲ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਪਰਥ ਵੈਟਸ ਫਾਰਮਾ ਪ੍ਰਾਈਵੇਟ ਲਿਮਟਿਡ ਇਹਦੇ ਨਾਲ ਰਿਲੇਟਡ ਹੈਗਾ। ਇਸੇ ਦੇ ਨਾਲ ਤੇ ਆਪਾਂ ਅੱਗੇ ਆ ਜਾਂਦੇ ਹਾਂ ਜੀ ਖੇਤੀਬਾੜੀ ਦੇ ਸੰਦਾਂ ਨਾਲ। ਇਹ ਇਹਨਾਂ ਕੋਲ ਜਿਹੜੇ ਸਟਰਾ ਰੀਪਰ ਖੜੇ ਆ ਇਸ ਕੰਪਨੀ ਦੇ, ਸੁਪਰ ਸੀਡਰ ਤੇ ਹੋਰ ਜਿਹੜੇ ਖੇਤੀਬਾੜੀ ਦੇ ਜਿਹੜੇ ਔਜ਼ਾਰ ਨੇ, ਜਿਹੜੇ ਵਰਤੀਆਂ ਜਾਣ ਵਾਲੀਆਂ ਚੀਜ਼ਾਂ, ਉਹ ਇੱਥੇ ਹੈਗੀਆਂ ਲੱਗੀਆਂ ਹੋਈਆਂ। ਇਹਦੇ ਨਾਲ ਹੀ ਅੱਗੇ ਚੜ੍ਹਦੀ ਕਲਾ ਜਿਹੜਾ ਸਵਾਦਿਸ਼ਟ ਚੂਰਨ, ਉਹ ਇੱਥੇ ਜਿਹੜਾ ਮਿਲ ਰਿਹਾ ਹੈਗਾ। ਤੁਸੀਂ ਸੰਤ ਸ਼ੇਰ ਸਿੰਘ ਦਵਾਖਾਨਾ ਫਾਰਮੇਸੀ, ਇਸ ਤਰ੍ਹਾਂ ਇੱਥੇ ਜਿਹੜੀਆਂ ਜੜੀਆਂ ਬੂਟੀਆਂ ਉਹ ਰੱਖੀਆਂ ਗਈਆਂ ਹੋਈਆਂ ਹੈਗੀਆਂ ਜੀ।
ਪੇਟ ਦੀ ਕੋਈ ਪ੍ਰੋਬਲਮ ਹੋਈ ਜੀ।
ਅੱਛਾ, ਗੈਸ ਗੂਸ ਬਣਦੀ ਹੈ, ਕਿੰਨੇ ਦਿਨ ਚ ਚੱਕ ਦਿੰਦੀ ਹੈ? ਦੇਖਾਂ ਤਾਂ ਟੇਸਟ ਤੁਹਾਡਾ। ਇਹ ਚੱਟਣਾ ਹੁੰਦਾ, ਕੀ ਕਰਨਾ?
ਤੇ ਕਿਸਾਨ ਵੀਰਾਂ ਨੂੰ ਡਿਸਕਾਊਂਟ ਕੀਤਾ, ਇੱਕ ਨਾ ਇੱਕ ਫ੍ਰੀ ਕੀਤੀ ਵੀ।
ਹੂੰ ਹੂੰ
ਅੱਗੋਂ ਪਿੱਛੇ ਲੈਣਾ ਪੂਰਾ ਰੇਟ ਮਿਲਦਾ।
ਕਿੰਨੇ ਦੀ ਸ਼ੀਸ਼ੀ ਆ ਇਹ?
ਇਹ ਛੋਟੀ ਪੰਜਾਹ ਰੁਪਏ ਦੀ ਆ, ਇਹਦਾ ਸੌ ਰੁਪਏ ਲੈਣੀ ਹੋਵੇ, ਐਮਾਜ਼ੋਨ ਤੋਂ ਮੰਗਾਣੀ, ਆਨਲਾਈਨ ਮੰਗਾਣੀ ਹੋਵੇ, ਡਬਲ ਪ੍ਰਾਈਸ ਮਿਲੇ।
ਅੱਛਾ ਅੱਛਾ, ਠੀਕ ਆ ਜੀ। ਇਹ ਹੈ ਡਾਕਟਰ ਜੌਨ, ਪਸ਼ੂਆਂ ਦਾ ਸਸਤਾ ਸੁਖਾਲਾ ਜਰਮਨ ਇਲਾਜ। ਇਹਨਾਂ ਕੋਲ ਜਿਹੜੀਆਂ ਮੈਡੀਸਨਸ ਹੈਗੀਆਂ ਨੇ।
ਜਿਵੇਂ ਵੀ ਜਿਹੜੀਆਂ ਨੇ ਦਵਾਈਆਂ, ਇਹ ਜਿਹੜੀਆਂ ਦਵਾਈਆਂ ਹੋਮੋਪੈਥੀ ਵਿੱਚ ਤੁਸੀਂ ਦੇਖ ਸਕਦੇ ਹੋ, ਡੰਗਰਾਂ ਦੀਆਂ ਦਵਾਈਆਂ, ਅਹ ਹਰੇਕ ਤਰ੍ਹਾਂ ਦੀ ਦਵਾਈ ਜਿਹੜੀ ਇਹਨਾਂ ਕੋਲ ਅਵੇਲੇਬਲ ਆ। ਇਹ ਹੈ ਐਲ ਐਨ ਟੀ ਦਾ ਇਹਨਾਂ ਦਾ ਸਵਿਚ ਗੇਅਰ ਵਾਲਿਆਂ ਦਾ ਜਿਹੜਾ ਸਟਾਲ ਆ। ਇਹਨਾਂ ਕੋਲੇ ਜਿਹੜੇ ਆ ਬਿਜਲੀ ਦੇ ਉਪਕਰਨ, ਜਿਵੇਂ ਤੁਸੀਂ ਮੋਟਰਾਂ ਲਾਉਣੀਆਂ, ਉਹਦੇ ਸਟਾਰਟਰ ਵਗੈਰਾ, ਉਹ ਇੱਥੇ ਜਿਹੜੇ ਅਵੇਲੇਬਲ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਰਲੇਆਂ ਵਗੈਰਾ, ਸਟਾਰਟਰ, ਉਹ ਸਾਰਾ ਕੁਝ ਅਵੇਲੇਬਲ ਹੈ ਇਹਨਾਂ ਦੇ ਕੋਲੇ। ਇਹ ਹੈ ਤਾਰਾ ਗਰੁੱਪ ਵੱਲੋਂ ਮੇਲੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ। ਇਹ ਤਾਰਾ ਗਰੁੱਪ ਵਾਲਿਆਂ ਦੀ ਜਿਹੜੀ ਫੀਲਡ ਆ, ਹਰੇਕ ਤਰ੍ਹਾਂ ਦੇ ਅੱਡ ਅੱਡ ਕਿਸਮਾਂ ਜਿਹੜੀਆਂ ਤੁਸੀਂ ਡੋਂਗਿਆਂ ਦੇ ਵਿੱਚ ਪਾ ਕੇ ਰੱਖੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹਨਾਂ ਦੇ ਸਾਹਮਣੇ ਤਾਰਾ ਫੀਡ ਵਾਲਿਆਂ ਦਾ ਪਿੱਛੇ ਜਿਹੜਾ ਲੱਗਿਆ ਹੋਇਆ, ਉਹ ਪੜ੍ਹ ਸਕਦੇ ਹੋ। ਇਹ ਆ ਗਿਆ ਜੀ ਡੀਜੀ ਟਰੈਕ ਵਾਲਿਆਂ ਦਾ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਸਟਾਰਟ ਕਰਕੇ ਲੋਕ ਜਿਹੜਾ ਦੇਖ ਰਹੇ ਨੇ ਇਹਦੀਆਂ ਕਿਸਮਾਂ। ਇਹਦੇ ਵਿੱਚ ਇੱਕ ਹੋਰ ਨਾਲ ਇੱਧਰ ਹੋਰ ਖੜੀ ਆ ਕਿਸਮ। ਅੱਡ ਅੱਡ ਵੈਰਾਈਟੀਆਂ ਇਹਨਾਂ ਕੋਲ ਜਿਹੜੀਆਂ ਅਵੇਲੇਬਲ ਹੈਗੀਆਂ। ਪਾਵਰ ਟਰੈਕ ਤੇ ਜਿਹੜੀ ਉਹ ਕਬੂਤਾ ਵਾਲਿਆਂ ਦੀ ਹੈ ਜੀ ਇਹ। ਇਹ ਹੈ ਜਾਰਾ ਫਰਟੀਲਾਈਜ਼ਰ ਇੰਡੀਆ ਪ੍ਰਾਈਵੇਟ ਲਿਮਟਿਡ ਵੱਲੋਂ ਜਿਹੜੀਆਂ ਫਰਟੀਲਾਈਜ਼ਰ ਆ, ਉਹ ਇੱਥੇ ਇਹਨਾਂ ਦੇ ਕੋਲੇ ਅਵੇਲੇਬਲ ਆ। ਆਪਾਂ ਕਾਫੀ ਰਸ਼ ਇਸ ਸਟਾਲ ਤੇ ਹੋ ਗਿਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹਨਾਂ ਕੋਲ ਜਿਹੜੀਆਂ ਫਰਟੀਲਾਈਜ਼ਰ ਵਗੈਰਾ। ਇਹ ਹੈ ਦਸ਼ਮੇਸ਼ ਐਗਰੋ ਵਾਲਿਆਂ ਦਾ ਜਿਹੜਾ ਲਾਇਆ ਹੋਇਆ ਸਟਾਲ। ਅੱਡ ਅੱਡ ਤਰ੍ਹਾਂ ਦੇ ਇਹਨਾਂ ਕੋਲੇ ਜਿਹੜੇ ਖੇਤੀਬਾੜੀ ਦੇ ਸੰਦ, ਦਸ਼ਮੇਸ਼ ਪੰਜ ਸੌ ਬਾਰਾਂ ਸਟਰਾ ਰੀਪਰ। ਇਹ ਹੈ ਦਸ਼ਮੇਸ਼ ਮਲੇਰਕੋਟਲਾ ਪੰਜਾਬ। ਕਾਫੀ ਇਹਨਾਂ ਕੋਲੇ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਉਹ ਇੱਥੇ ਇਹਨਾਂ ਕੋਲੇ ਰੱਖੇ ਹੋਏ ਨੇ ਸੰਦ। ਤੇ ਇੱਥੇ ਜਿਹੜਾ ਮੇਲੇ ਦੇ ਵਿੱਚ ਜਿਹੜਾ ਡਿਸਕਾਊਂਟ ਆ ਪੱਚੀ ਹਜ਼ਾਰ, ਜਿਵੇਂ ਛੇ ਲੱਖ ਪੱਚੀ ਹਜ਼ਾਰ ਰੁਪਏ ਦਾ ਹੈ ਡੀ ਡੀ ਪੀ ਪੀ ਚਾਰ ਦਸ਼ਮੇਸ਼ ਦਸ਼ਮੇਸ਼ ਮਲੇਰਕੋਟਲਾ ਪੰਜਾਬ। ਤੇ ਇਸੇ ਤਰ੍ਹਾਂ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਕੋਲੇ ਸੁਪਰ ਸੀਡਰ ਆ ਦੇਖ ਸਕਦੇ ਹੋ। ਸਭ ਤੋਂ ਵੱਡਾ ਜਿਹੜਾ ਸੁਪਰ ਸੀਡਰ ਇਹਨਾਂ ਦਾ ਇਹ ਹੈਗਾ ਜੀ। ਇਹ ਸੁਪਰ ਸੀਡਰ ਦਸ਼ਮੇਸ਼ ਵਾਲਿਆਂ ਦਾ ਦੁਬਾਰਾ ਤੋਂ ਤੁਹਾਨੂੰ ਦਿਖਾ ਦਵਾਂ। ਕਾਫੀ ਇਹਨਾਂ ਦੇ ਪ੍ਰੋਡਕਟ ਵਧੀਆ ਹੈਗੇ ਆ ਦਸ਼ਮੇਸ਼ ਮਲੇਰਕੋਟਲਾ ਤੋਂ। ਇਹ ਇਹ ਐਡਰੈਸ ਵੀ ਇਹਨਾਂ ਦਾ ਲਿਖਿਆ ਹੋਇਆ ਦਸ਼ਮੇਸ਼ ਮਲੇਰਕੋਟਲਾ ਜੀ। ਤੇ ਇਹਨਾਂ ਦੇ ਡੀ ਪੀ ਪੀ ਚਾਰ ਤੇ ਡਿਸਕਾਊਂਟ ਵੀ ਹੈ ਮੇਲੇ ਦਾ ਅੱਜ ਜਿਹੜਾ ਚੱਲ ਰਿਹਾ ਪੱਚੀ ਹਜ਼ਾਰ ਰੁਪਇਆ। ਤੇ ਸਾਰਿਆਂ ਦੇ ਜਿਹੜੀ ਚੀਜ਼ਾਂ ਉਹਨਾਂ ਦਾ ਡਿਸਕਾਊਂਟ ਇੱਧਰ ਦਸ ਹਜ਼ਾਰ ਰੁਪਇਆ। ਇਸ ਤੇ ਵੀ ਜਿਹੜਾ ਦਸ ਹਜ਼ਾਰ ਰੁਪਇਆ ਡਿਸਕਾਊਂਟ ਉਹ ਚੱਲ ਰਿਹਾ ਹੈਗਾ ਇੱਧਰ ਦਸ਼ਮੇਸ਼ ਵਾਲਿਆਂ ਦਾ ਹੈ ਜੀ। ਪਟਿਆਲੇ ਵੀ ਇਹਨਾਂ ਦਾ ਆਫਿਸ ਦੇ ਨਾਲ ਜਿਹੜੇ ਆ ਨੰਬਰ ਉਹ ਲਿਖੇ ਹੋਏ ਨੇ। ਇਸ ਤੇ ਅੱਗੇ ਹੈਗਾ ਇਹ ਇਹ ਹਿਰਕੋ ਫਰੂਟ ਪ੍ਰੋਡਕਟਸ ਇਹਨਾਂ ਕੋਲੇ ਤੁਸੀਂ ਦੇਖ ਸਕਦੇ ਹੋ। ਇਹ ਹੈ ਜਿਹੜੇ ਫੂਡ ਪ੍ਰੋਡਕਟ,
ਪੰਜਾਹ ਪੰਜਾਹ ਦੇ ਦੋ ਦਸ ਸੌ ਰੁਪਏ
ਜਿਵੇਂ ਚਟਣੀਆਂ ਹੋ ਗਈਆਂ, ਮਿੱਠੀ ਚਟਣੀ ਹੋ ਗਈ, ਉਹ ਸਾਰਾ ਮੁਰੱਬੇ ਤੇ ਅਚਾਰ ਤੁਸੀਂ ਦੇਖ ਸਕਦੇ ਹੋ।
ਹਰੇਕ ਤਰ੍ਹਾਂ ਦਾ ਜਿਹੜਾ ਅਚਾਰ ਉਹ ਅਵੇਲੇਬਲ ਹੈਗਾ। ਇਹ ਹੈ ਸ਼ੁਕਲਾ ਹੋਮਿਓ ਫਾਰਮੇਸੀ। ਇਹ ਵੀ ਜਿਹੜੀਆਂ ਪਸ਼ੂਆਂ ਦੇ ਦੁੱਧ ਉਤਪਾਦਨ, ਟੀਕਾ ਛੁਡਾਊ, ਪਸ਼ੂਆਂ ਦਾ ਦੁੱਧ ਵਧਾਉਣ ਦਾ ਜਰਮਨ ਫਾਰਮੂਲਾ, ਜਿਹੜੀ ਹੋਰ ਕੰਪਨੀ ਜਿਹੜੀ ਤੁਹਾਨੂੰ ਦੱਸਿਆ ਵੀ ਡਾਕਟਰ ਆਰ ਪੀ ਸ਼ੁਕਲਾ ਦੀ ਹੈਗੀ ਆ ਹੋਮੋਪੈਥੀ ਜਿਹੜੀ ਮੈਡੀਸਨ ਫਾਰ ਕੈਟਲਸ। ਤੁਸੀਂ ਦੇਖ ਸਕਦੇ ਹੋ, ਸਾਰੀ ਹੋਮੋਪੈਥੀ ਦੇ ਵਿੱਚ ਜਿਹੜੀ ਹੈ ਮੈਡੀਸਨ ਤੁਸੀਂ ਜਿਹੜੀ ਪਸ਼ੂਆਂ ਨੂੰ ਉਹ ਦੇ ਸਕਦੇ ਹੋ। ਭਾਈ ਸਤਿ ਸ਼੍ਰੀ ਅਕਾਲ ਤੁਹਾਨੂੰ। ਕਿਸਾਨ ਭਰਾ ਦੇਖ ਰਹੇ ਆ, ਤੁਸੀਂ ਆਪਣੇ ਪ੍ਰੋਡਕਟ ਜਿਹੜੀ ਹੋਮੋਪੈਥੀ ਦਵਾਈਆਂ ਮੱਝਾਂ ਗਾਵਾਂ ਦੀ, ਇਹਦੇ ਬਾਰੇ ਜਰਾ ਚਾਨਣਾ ਪਾਉਂਗੇ?
ਹਾਂਜੀ ਹਾਂਜੀ ਮੈਂ ਜੀ ਡਾਕਟਰ ਕੁਲਦੀਪ ਸਿੰਘ ਸ਼ੁਕਲਾ ਹੋਮਿਓ ਫਾਰਮੇਸੀ ਖੰਨੇ ਤੋਂ, ਤੇ ਅਸੀਂ ਅੱਜ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹਾਂ ਕਿਸਾਨ ਭਰਾਵਾਂ ਵਾਸਤੇ ਤੇ ਡੈਰੀ ਫਾਰਮਰ ਵੀਰਾਂ ਵਾਸਤੇ ਕੁਝ ਹੋਮੋਪੈਥੀ ਮੈਡੀਸਨ ਲੈ ਕੇ। ਜਿਸ ਤਰ੍ਹਾਂ ਕਿ ਥਣ ਰੁਕਦੇ ਨੇ, ਭਰ ਪੈਂਦਾ, ਸਾਡੇ ਪਸ਼ੂ ਗੱਭਣ ਨਹੀਂ ਰਹਿੰਦੇ, ਸੱਜਰ ਸੂਏ ਪਸ਼ੂ ਟੇਕੇ ਧਾਰ ਨਹੀਂ ਦਿੰਦੇ ਤੇ ਬਾਰ-ਬਾਰ ਪਸ਼ੂ ਫਿਰਦੇ ਨੇ, ਔਰ ਇਸ ਤਰ੍ਹਾਂ ਦੀਆਂ ਸਾਰੀਆਂ ਦਵਾਈਆਂ ਨੇ। ਇੱਕ ਸਾਡਾ ਪ੍ਰੋਡਕਟ ਹੈ ਜੀ ਮੇਜਰ ਦੁੱਧ ਗੰਗਾ ਟੌਨਿਕ। ਇਹ ਪਸ਼ੂਆਂ ਦਾ ਦੁੱਧ ਵੀ ਵਧਾਉਂਦਾ, ਫੈਟ 'ਚ ਵਾਧਾ ਕਰਦਾ ਤੇ ਖੁਰਾਕੀ ਤੱਤਾਂ ਦੀ ਜਿਹੜੀ ਨਿਕਲਣ ਵਾਲੀ ਘਾਟ ਹੈ ਜੀ, ਉਹਨੂੰ ਨਾਲ ਦੀ ਨਾਲ ਪੂਰਤੀ ਕਰਦਾ। ਇਹ
ਇੱਕ ਘੁਮਾ ਕੇ ਦਿਖਾਓ ਜਰਾ ਕਿ ਕਿਸਾਨ ਭਰਾਵਾਂ ਨੂੰ, ਬੋਤਲ ਜਿਹੜੀ ਆ ਦਿਖਾ ਰਹੇ ਹੋ ਪ੍ਰੋਡਕਟ।
ਇਹ ਤਾਂ ਵਰਤੇ ਜੀ, ਅਸੀਂ ਵਰਤਿਆ।
ਇਹ ਯੂਜ਼ ਕਰ ਰਹੇ ਨੇ ਜੀ।
ਅੱਛਾ ਜੀ,
ਬਹੁਤ ਵਧੀਆ ਜੀ, ਮੈਂ
ਬਹੁਤ ਬਹੁਤ ਵਧੀਆ ਲੱਗਿਆ ਜੀ।
ਇਹ ਭਾਈ ਸਾਹਿਬ ਨੇ ਵਰਤੀ ਹੈ, ਕਹਿੰਦੇ ਬਹੁਤ ਵਧੀਆ
ਚਲੋ ਧੰਨਵਾਦ ਜੀ।
ਓਮ ਪ੍ਰਕਾਸ਼ ਜੀ ਤੋਂ ਲਿਆ ਸੀ।
ਇਹ
ਅੱਛਾ ਅੱਛਾ, ਓਮ ਪ੍ਰਕਾਸ਼ ਜੀ ਤੋਂ, ਠੀਕ ਹੈ ਜੀ।
ਗੰਨਾ ਟੌਨਿਕ ਹੈਗਾ, ਇਹ ਬਹੁਤ ਵਧੀਆ ਇਹਨਾਂ ਦਾ ਜਿਹੜਾ ਲਾਹੇਵੰਦ ਪ੍ਰੋਡਕਟ।
ਬਾਕੀ ਜੀ ਅਸੀਂ ਫਾਰਮਰ ਦੇ ਲਈ ਸਹੂਲਤ ਇਹ ਕੀਤੀ ਹੋਈ ਆ ਵੀ ਉਹਨਾਂ ਦੇ ਘਰ ਤੱਕ ਵੀ ਦਵਾਈ ਅਸੀਂ ਹੋਮ ਡਿਲੀਵਰੀ ਫ੍ਰੀ ਦਿੰਦੇ ਹਾਂ।
ਅੱਛਾ, ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ
ਘਰ ਸਾਡਾ ਆਪਣਾ ਆਪਣਾ ਉਪਰਾਲਾ ਜੀ। ਉਹ ਸਿਰਫ ਇੱਕ ਕਾਲ ਕਰਨ ਤੇ ਅਸੀਂ ਸਮਝ ਲਓ ਵੀ ਪੰਜ ਚਾਰ ਘੰਟੇ ਦੇ ਵਿੱਚ ਵਿੱਚ ਦਵਾਈ ਪੂਰੇ ਪੰਜਾਬ 'ਚ ਦਿੰਦੇ ਹਾਂ।
ਬੜਾ ਮਿਹਰਬਾਨੀ ਤੁਹਾਡੀ। ਆਪਣਾ ਸ਼ੁਭ ਨਾਮ ਦੱਸ ਦਿਓ ਤੇ ਫੋਨ ਨੰਬਰ ਬੋਲ ਦਿਓ ਜੀ।
ਹਾਂਜੀ, ਸ਼ੁਕਰੀਆ। ਡਾਕਟਰ ਕੁਲਦੀਪ ਸਿੰਘ ਬੜਿੰਗ, ਅਠਾਨਵੇਂ ਸੱਤ ਸੌ ਤੇਈ ਬਹੱਤਰ ਸੱਤ ਸੌ ਚੌਦਾਂ ਜੀ, ਖੰਨੇ ਤੋਂ।
ਠੀਕ ਹੈ, ਮਿਹਰਬਾਨੀ।
ਧੰਨਵਾਦ।
ਇਹ ਅਗਲਾ ਸਟਾਲ ਆ ਗਿਆ ਜੀ, ਸੋਲਰ ਲਗਵਾਓ ਅਠੱਤਰ ਸੌ ਰੁਪਈਏ, ਅਠੱਤਰ ਸੌ ਸੌਰੀ ਅਠੱਤਰ ਹਜ਼ਾਰ ਸਬਸਿਡੀ ਪਾਓ ਜੀ। ਤੇ ਪ੍ਰੋਫੈਸਰ ਗੁਰਜੀਤ ਸਿੰਘ ਬਿੱਟੂ, ਇਹ ਜ਼ਿਮੀਂਦਾਰ ਸੋਲਰ ਰਾਜਪੁਰੇ ਦਾ ਇਹ ਨੰਬਰ ਉੱਤੇ ਡਿਸਪਲੇ ਕੀਤਾ ਹੋਇਆ। ਤੁਸੀਂ ਇਹਨਾਂ ਨਾਲ ਇਸ ਨੰਬਰ ਤੇ ਜਿਹੜਾ ਕੰਟੈਕਟ ਉਹ ਕਰ ਸਕਦੇ ਹੋਏਗੇ ਤੇ ਨੰਬਰ ਡਿਸਪਲੇ ਉੱਪਰ ਕੀਤਾ ਹੋਇਆ ਹੈਗਾ। ਆਓ ਆਪਾਂ ਅੱਗੇ ਚੱਲਦੇ ਆ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਇਹ ਇਸ਼ਾਨ ਵਾਲਿਆਂ ਦੀ ਜਿਹੜੀ ਆ ਸਫਲ ਡੇਅਰੀ ਫਾਰਮ, ਨੀਮ ਕਾ ਆਧਾਰ, ਕੈਫੇ ਕੇਅਰ, ਇਹ ਜਿਹੜੀ ਆ ਫੀਡ ਵਗੈਰਾ ਤੁਹਾਨੂੰ ਦੱਸ ਰਹੇ ਆ। ਇਹਦੇ ਵਿੱਚ ਕਾਲਿਆਂ 'ਚ ਪਾ ਕੇ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਉਹ ਇੱਥੇ ਡਿਸਪਲੇ ਕੀਤੀ ਹੋਈ ਤੇ ਨਾਲ ਜਿਹੜੀ ਬੋਰੀਆਂ ਦੇ ਵਿੱਚ ਉਹ ਵੀ ਤੁਸੀਂ ਇੱਥੇ ਜਿਹੜਾ ਦੇਖ ਸਕਦੇ ਹੋ। ਕਾਫੀ ਇਨਸਾਨ ਸਾਡਾ ਸੰਕਲਪ ਸੰਕਲਪ ਪਸ਼ੂ ਤੰਦਰੁਸਤ ਖੁਸ਼ਹਾਲ ਕਿਸਾਨ, ਤੇ ਇਸ ਤਰ੍ਹਾਂ ਕਰਕੇ ਜਿਹੜੇ ਲੋਗੋ ਇੱਥੇ ਲੱਗੇ ਹੋਏ ਆ। ਉਹ ਕਿਟਲ ਦੀ ਇਹ ਹੈ ਗੁਰਬਾਜ ਵਾਲਿਆਂ ਦੇ। ਇਹਨਾਂ ਨੇ ਜਿਹੜੇ ਕਿਸਾਨ ਮੇਲਾ ਲੁਧਿਆਣੇ ਵਿੱਚ ਵੀ ਆਪਣਾ ਜਿਹੜੇ ਗੁਰਬਾਜ ਵਾਲਿਆਂ ਨੇ ਸਟਰਾ ਜਿਹੜੇ ਹੈ ਸਟਰਾ ਬੇਲਰ ਆ ਹੈਗਾ, ਸਟਰਾ ਬੇਲਰ, ਉਹ ਉਧਰ ਵੀ ਤੁਹਾਨੂੰ ਦਿਖਾ ਦਿੰਦੇ। ਖੇਤੀਬਾੜੀ ਦੇ ਜਿਹੜੇ ਔਜ਼ਾਰ ਸੰਦ ਇਹਨਾਂ ਕੋਲ ਜਿਹੜੇ ਅਵੇਲੇਬਲ ਹੈਗੇ ਆ। ਤੇ ਇਸ ਤਰ੍ਹਾਂ ਹੀ ਗੁਰਬਾਜ ਵਾਲਿਆਂ ਦਾ ਇਹ ਸੁਪਰ ਸੀਡਰ ਸਭ ਤੋਂ ਵੱਡਾ ਜਿਹੜਾ ਮਾਡਲ ਇੱਥੇ ਲਿਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ।
ਡੀਸੀ ਸਾਹਿਬ ਜਿਹੜੇ ਪਟਿਆਲਾ ਦੇ, ਉਹ ਵੀ ਇੱਥੇ ਪਹੁੰਚੇ ਹੋਏ ਆ। ਉਹਨਾਂ ਦੇ ਕਿਉਂਕਿ ਆ ਗੱਡੀ ਖੜੀ ਆ, ਅੱਗੇ ਝੰਡੀ ਲੱਗੀ ਹੋਈ ਹੈ ਡੀਸੀ ਸਾਹਿਬ ਦੀ। ਇਹ ਹੈ ਅਮੋਲਕ, ਪੱਚੀ ਈਅਰ ਆਫ ਸਰਵਿਸ ਦੇ ਰਹੇ ਆ ਜੀ। ਇਹਨਾਂ ਦੇ ਜਿਹੜੇ ਪ੍ਰੋਡਕਟ ਹੈਗੇ, ਜਿਵੇਂ ਤੁਸੀਂ ਸ਼- ਲੀਚੀ ਹਨੀ ਹੈਗਾ, ਅਲੱਗ-ਅਲੱਗ ਜਿਹੜੇ ਫਲੇਵਰ ਆ, ਉਹ ਇਹਨਾਂ ਕੋਲ ਅਵੇਲੇਬਲ ਹੈਗੇ ਆ। ਫਰੈਸ਼ ਹਨੀ ਤੇ ਹਰੇਕ ਤਰ੍ਹਾਂ ਦੇ ਜਿਹੜੇ ਹਿਮਾਲਯਨ ਹਨੀ, ਵਾਈਟ ਹਨੀ, ਇਸ ਤਰ੍ਹਾਂ ਦੇ ਜਿਹੜੇ ਅਲੱਗ-ਅਲੱਗ ਜਿਹੜੇ ਇੱਥੇ ਫਲੇਵਰ ਸ਼ਹਿਦ ਦੇ ਵਿੱਚ ਉਹ ਅਵੇਲੇਬਲ ਹੈਗੇ ਆ ਜੀ। ਇਹ ਹੈ ਬੋਪਾਰਾਏ ਮੋਟਰ ਸਟਾਰਟਰ, ਇਹ ਉਹਨਾਂ ਦਾ ਜਿਹੜਾ ਸਟਾਲ ਇੱਥੇ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਬੋਪਾਰਾਏ ਵੱਲੋਂ ਜਿਹੜੇ ਸਟਾਰਟਰ ਤੇ ਰਿਲੇਆਂ ਵਗੈਰਾ, ਸਵਿਚ ਗੇਅਰ, ਉਹ ਇੱਥੇ ਲੱਗੇ ਹੋਏ ਸਾਰੇ। ਇਹਨਾਂ ਦਾ submersible pump control panel, water level controller ਦੇ ਨਾਲ ਜਿਹੜਾ ਸਾਰਾ ਕੁਝ ਇਹਨਾਂ ਕੋਲ ਅਵੇਲੇਬਲ ਹੈਗਾ। ਜੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਓਪਨ ਕਰਕੇ ਡਿਸਪਲੇ ਕੀਤਾ ਹੋਇਆ। ਉਹਦੇ ਵਿੱਚ ਤੁਸੀਂ ਰਿਲੇਆਂ ਵੇਖ ਸਕਦੇ ਹੋ, ਹੋਰ ਸਵਿਚਸ ਵਗੈਰਾ ਜਿਹੜਾ ਉਹ ਦੇਖ ਸਕਦੇ ਹੋ। ਮੋਟਰਾਂ ਨਾਲ ਜਿਹੜਾ ਸਮਰਸੀਬਲ ਦੇ ਨਾਲ ਜਿਹੜੇ ਇਹ ਜਨਰੇਟਰਾਂ ਦੇ ਨਾਲ ਜਿਹੜੇ ਰਿਲੇਟਡ ਹੈਗੇ ਸਾਰੇ ਪਾਰਟਸ। ਆਪਾਂ ਖੜੇ ਆ ਸਟਾਲ ਤੇ ਫਾਰਮਰਸ ਐਕਟ, ਆਪਾਂ ਇਹਨਾਂ ਦੇ ਸਰਦਾਰ ਜੀ ਨਾਲ, ਜਿਹੜੇ ਇਹਨਾਂ ਦੇ ਓਨਰ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਦੇਖ ਰਹੇ ਆ ਆਪਣੇ ਜਿਹੜੇ ਪ੍ਰੋਡਕਟ ਨੇ, ਇਹਨਾਂ ਬਾਰੇ ਤੁਸੀਂ ਮੈਨੂੰ ਚਾਨਣਾ ਪਾਓ ਜੀ।
ਇਹ ਡਰੈਗਨ ਫਰੂਟ ਹੈ ਜੀ।
ਅੱਛਾ ਜੀ।
ਇਹਦੀ ਫਾਰਮਿੰਗ ਐਕਚੁਅਲੀ ਅਸੀਂ ਦੋ ਸਾਲ ਪਹਿਲਾਂ ਸ਼ੁਰੂ ਕੀਤੀ ਹੈ ਜੀ।
ਅੱਛਾ ਜੀ।
ਤੇ ਸਾਰੀ ਅਸੀਂ ਆਰਗੈਨਿਕ ਹੀ ਕਰ ਰਹੇ ਹਾਂ।
ਅੱਛਾ ਜੀ।
ਹਾਂਜੀ।
ਬੋਲੀ ਜਾਓ।
ਅਹ ਤੇ ਇਹ ਸਾਨੂੰ ਵਧੀਆ ਮਿਲ ਰਿਹਾ ਜੀ, ਇਹਦੇ ਵਿੱਚ ਅਹ ਹੁੰਗਾਰਾ ਵਧੀਆ ਮਿਲ ਰਿਹਾ। ਆ ਸਟਾਲ ਤੇ ਕਾਫੀ ਦੇਖਿਆ ਅਸੀਂ, ਭੀੜ ਰਹੀ ਹੈ ਤੇ ਵਧੀਆ ਹੁੰਗਾਰਾ ਜੀ ਇਹਦਾ।
ਚਲੋ ਜਰਾ ਚੱਕ ਕੇ ਦਿਖਾ ਦਿਓ। ਇਹ ਹੈ ਜੀ ਡਰੈਗਨ ਫਰੂਟ ਇਹਨਾਂ ਦਾ।
ਇਹ ਦੇਖੋ ਜੀ।
ਸਿੰਘ ਸਾਹਿਬ ਆਪਾਂ ਨੂੰ।
ਇਹ ਦੇਖੋ।
ਇਹ ਡਰੈਗਨ ਫਰੂਟ ਦਿਖਾ ਰਹੇ ਆ। ਤੇ ਸਿੰਘ ਸਾਹਿਬ, ਆਪਣਾ ਤੁਸੀਂ ਨੰਬਰ ਜਰਾ ਸੰਗਤਾਂ ਨੂੰ ਦੱਸ ਦਿਓ, ਸਾਰੇ ਤੁਹਾਡੇ ਨਾਲ ਕੰਟੈਕਟ ਕਰ ਲੈਣ।
ਹਾਂਜੀ, ਅਠਾਨਵੇਂ ਹਾਂਜੀ, ਮੇਰਾ ਸ਼ੁਭ ਨਾਮ ਜਸਪ੍ਰੀਤ ਸਿੰਘ ਸਮਰਾਓ ਜੀ, ਐਡਵੋਕੇਟ ਆ ਮੈਂ ਪੇਸ਼ੇ ਤੋਂ।
ਅੱਛਾ ਜੀ, ਪਟਿਆਲੇ ਵਿੱਚ ਹੀ ਹੋ?
ਹਾਂਜੀ। ਹਾਂਜੀ, ਪਟਿਆਲੇ 'ਚ ਹੀ। ਅਹ ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਅੱਠ ਚਾਰ ਜ਼ੀਰੋ ਜ਼ੀਰੋ ਅੱਠ ਅੱਸੀ।
ਧੰਨਵਾਦ ਆ ਤੁਹਾਡਾ ਟਾਈਮ ਕੱਢਣ ਦਾ ਜੀ।
thank you ਜੀ।
ਇਸ ਡਰੈਗਨ ਵਾਲਿਆਂ ਦਾ ਆਪਾਂ ਸਰਦਾਰ ਜੀ ਨਾਲ ਗੱਲ ਕਰਕੇ ਹਟੇ ਆ। ਇਹ ਹੈ ਟਿਨੇ ਟਿਨੇਟਾ ਫਾਰਮ ਮੁੰਬਈ, ਆਧੁਨਿਕ ਖੋਜ ਚੰਗੇ ਸਿੱਟੇ। ਇਹ ਹੈ ਉਹਨਾਂ ਦੀਆਂ ਪ੍ਰੋਡਕਟ ਜਿਹੜੇ ਤੁਸੀਂ ਦੇਖ ਸਕਦੇ ਹੋ, ਦੁੱਧ ਵਧਾਉਣ ਦਾ ਤੇ ਹੋਰ ਵੀ ਜਿਹੜੇ ਆ ਬਿਮਾਰੀਆਂ, ਉਹਨਾਂ ਦੇ ਲਈ ਇਹ ਜਿਹੜਾ ਸਟਾਲ ਲੱਗਿਆ ਹੋਇਆ। ਇਹ ਹੈ ਕਾਰਬਨ ਖੇਤੀ ਦੇ ਲਾਭ ਤੇ ਇਹਨਾਂ ਦੇ ਜਿਹੜੇ ਪ੍ਰੋਡਕਟਸ ਤੁਸੀਂ ਦੇਖ ਸਕਦੇ ਹੋ। ਖੇਤੀਬਾੜੀ ਨਾਲ ਸੰਬੰਧਿਤ ਆਲੂ ਦੀ ਉੱਨਤ ਖੇਤੀ, ਇਹਦੇ ਨਾਲ ਜਿਹੜਾ ਰਿਲੇਟਡ ਜਿਹੜਾ ਇਹਨਾਂ ਦਾ ਸਟਾਲ ਹੈਗਾ। ਰਾਮ side crops science private limited, ਇਹਨਾਂ ਨਾਲ ਵੀ ਆਪਾਂ ਦੇਖਦੇ ਹਾਂ, ਗੱਲ ਕਰਾਂਗੇ ਕਿੱਥੋਂ ਆਏ ਹੋਏ ਆ ਤੇ ਮਿਲਦੇ ਆ ਇਹਨਾਂ ਨਾਲ। ਇਹ ਹੈ ਇਹਨਾਂ ਦੇ ਜਿਹੜੇ ਪ੍ਰੋਡਕਟ ਵਗੈਰਾ, ਤੁਸੀਂ ਦੇਖ ਸਕਦੇ ਹੋ ਕਾਫੀ।
ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਨੇ ਬਠਿੰਡੇ ਤੋਂ ਆਏ ਹੋਏ ਨੇ ਜੀ। ਤੁਹਾਡੇ ਹੈੱਡ ਆਫਿਸ ਬਠਿੰਡਾ ਹੀ ਆ? ਬਠਿੰਡਾ, ਲੁਧਿਆਣਾ, ਓਕੇ ਜੀ। ਇਹ ਹੈ ਬਿਰਵੈਕ, welcome you all, ਉਹਨਾਂ ਦਾ ਸਟਾਲ ਲੱਗਿਆ ਹੋਇਆ। ਆਪਾਂ ਦੇਖਦੇ ਹਾਂ ਇਹਨਾਂ ਕੋਲ ਕੀ ਪ੍ਰੋਡਕਟਸ ਹੈਗੇ ਆ। ਸਤਿ ਸ਼੍ਰੀ ਅਕਾਲ। ਤੁਹਾਨੂੰ ਕਿਸਾਨ ਭਰਾ ਜਿਹੜੇ ਦੇਖ ਰਹੇ ਆ, ਤੁਹਾਡਾ ਆਪਦੇ ਜਿਹੜੇ ਪ੍ਰੋਡਕਟ ਆ, ਇਹਨਾਂ ਬਾਰੇ ਜਰਾ ਚਾਨਣਾ ਪਾਓ ਕਿਸਾਨ ਭਰਾਵਾਂ ਨੂੰ।
ਇਹ ਸਾਡੇ ਸਾਰੇ ਪ੍ਰੋਡਕਟ ਆਉਂਦੇ ਨੇ, ਜਿਵੇਂ ਪਸ਼ੂ ਸਾਡੇ ਬੋਲਦੇ ਨਹੀਂ ਹੈਗੇ, ਰਹਿੰਦੇ ਨਹੀਂ ਹੈਗੇ ਜੀ, ਗੱਭਣ ਨਹੀਂ ਹੁੰਦੇ, ਉਹਨਾਂ ਵਾਸਤੇ ਸਾਡੇ ਪਸ਼ੂ ਪ੍ਰੋਡਕਟ ਆਉਂਦੇ ਨੇ ਜੀ।
ਅੱਛਾ ਜੀ।
ਅਸੀਂ ਬਸ ਫਾਰਮਰਾਂ ਨਾਲ ਗੱਲਾਂ ਕਰਕੇ ਜੀ ਉਹਨਾਂ ਨੂੰ ਦੱਸਦੇ ਹਾਂ ਜੀ ਕਿ ਜ਼ਿਆਦਾ ਦਿੱਕਤਾਂ ਕੀ ਆਉਂਦੀਆਂ ਨੇ ਪਸ਼ੂਆਂ ਦੇ ਵਿੱਚ ਜੀ। ਉਸੀ ਦੌਰਾਨ ਅਸੀਂ ਉਹਨਾਂ ਨੂੰ ਉਹੀ ਪ੍ਰੋਡਕਟ ਦਿੰਦੇ ਹਾਂ ਜੀ। ਜਿਵੇਂ ਦੁੱਧ ਅੱਜ ਕੱਲ੍ਹ ਦਿੱਕਤਾਂ ਆਉਂਦੀਆਂ, ਦੁੱਧ ਘਟਿਆ ਹੋਇਆ ਹੈਗਾ ਜੀ।
ਡਾਊਨ ਹੋ ਜਾਂਦਾ, ਹਾਂ ਹਾਂ।
ਹਾਂਜੀ, ਉੱਥੇ ਫਿਰ ਅਸੀਂ ਆਹ ਪ੍ਰੋਡਕਟ ਰਿਕਮੈਂਡ ਕਰਦੇ ਹਾਂ।
ਅੱਛਾ, ਸੇਲ ਅੱਛੀ ਚੱਲ ਰਹੀ ਹੈ ਜੀ?
ਬਹੁਤ ਵਧੀਆ ਜੀ।
Thank you brother.
Okay.
ਕੀ ਆਪਦਾ ਫੋਨ ਨੰਬਰ ਵਗੈਰਾ ਦੱਸ ਦਿਓ ਥੋੜਾ, ਕਿਸੇ ਕਿਸਾਨ ਭਰਾ ਨੇ ਕੰਟੈਕਟ ਕਰਨਾ ਹੋਵੇ।
ਵੀਰਪੈਕ ਕੰਪਨੀ ਤੋਂ ਆਏ, ਵੀਰਪੈਕ ਕੰਪਨੀ ਤੋਂ ਆਏ। ਤੁਸੀਂ ਜਦੋਂ ਮਰਜ਼ੀ ਤੁਸੀਂ ਆਪਣਾ ਉਹਦੇ ਗੂਗਲ ਤੇ ਸਰਚ ਕਰੋ, ਸਾਡੀ ਕੰਪਨੀ ਆਪਣੇ ਆਪ ਹੀ ਆ ਜਾਊ।
ਓਕੇ, ਸ਼ੁਕਰੀਆ। ਨਹੀਂ ਹੈ ਪੀਐਸਐਮ ਇੰਪਲੀਮੈਂਟਸ, ਇਹਨਾਂ ਕੋਲ ਜਿਹੜੇ all type of agriculture implements ਹੈਗੇ ਆ, ਤੁਸੀਂ ਦੇਖ ਸਕਦੇ ਹੋ ਹਲ ਵਗੈਰਾ ਹੈ ਜੀ। ਇੱਥੇ ਡਿਸਕਾਊਂਟ ਲੱਗਿਆ ਹੋਇਆ ਸਾਰਿਆਂ ਤੇ, ਜਿਹੜੇ ਅੱਡ ਅੱਡ ਜਿਹੜੇ ਡਿਸਕਾਊਂਟ ਹਲਾਂ ਤੇ ਲੱਗਿਆ ਹੋਇਆ ਤੇ ਜਿਹੜੇ ਇੰਪਲੀਮੈਂਟਸ ਹੈ ਤੁਸੀਂ ਦੇਖ ਸਕਦੇ ਹੋ। ਇਹ ਹੈ ਪੀਐਸਐਮ ਜਿਹੜਾ ਅਹ ਜਿਹੜੇ ਇੰਪਲੀਮੈਂਟ, ਉਹਨਾਂ ਦੀ ਜਿਹੜੀ ਇੱਥੇ ਸਟਾਲ ਇਹ ਲੱਗੀ ਹੋਈ ਹੈ। ਇਹਦੇ ਨਾਲ ਹੀ ਖੇਤੀ ਅਤੇ ਪਸ਼ੂਆਂ ਲਈ ਹਰ ਪ੍ਰੋਡਕਟ ਬਸ ਇੱਕ ਕਲਿੱਕ ਦੀ ਦੂਰੀ ਤੇ, ਇਹ ਉਹਦੇ ਬਾਰੇ ਜਿਹੜੀ ਆ ਇਹ ਦੱਸ ਰਹੇ ਨੇ। ਇਹ ਹੈ ਸੈਂਟਰ ਵੇਲ ਹਾਲ ਜਿਹੜਾ ਵੇਅਰ ਹਾਊਸ ਆ, ਹਾਊਸਿੰਗ ਕਾਰਪੋਰੇਸ਼ਨ ਭਾਰਤ ਸਰਕਾਰ ਦਾ ਇੱਕ ਉੱਤਮ ਖੇਤਰੀ ਫਾਰਮ ਜਿਹੜਾ ਦਫ਼ਤਰ ਆ ਚੰਡੀਗੜ੍ਹ ਚ। ਕਿਸਾਨ ਮੇਲੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ। ਇਹ ਹੈ ਸੈਂਟਰ ਵੈਲ ਵੇਅਰ ਹਾਊਸਿੰਗ corporation.
ਸਾਡੇ ਸਾਡੇ ਸਰਕਾਰੀ ਗੋਦਾਮ ਨੇ, ਉਹਦੇ ਵਿੱਚ ਅਸੀਂ ਸਪੇਸ ਆਫਰ ਕਰਦੇ ਨੇ ਵੀ ਕਿਸਾਨਾਂ ਨੂੰ ਉਹਦੇ ਵਿੱਚ ਤੀਹ ਪਰਸੈਂਟ ਦਾ ਡਿਸਕਾਊਂਟ ਦਿੰਦੇ ਅਗਰ ਸਾਡੇ ਕੋਲ ਸਟੋਰ ਕਰਦੇ ਨੇ।
ਅੱਛਾ ਜੀ। ਅੱਛਾ, ਜੇ ਤੁਹਾਡੇ ਕੋਲ ਸਟਾਕ ਕਰਦੇ ਆ ਤਾਂ ਉਹਨਾਂ ਦੀ ਆਪਣੀ ਫਸਲ ਜਿਹੜੀ ਆ।
ਹਾਂਜੀ, ਫਸਲ ਹੈ, ਉਹਦੇ ਵਿੱਚ ਕੱਲ੍ਹ ਨੂੰ ਉਹ ਲੋਨ ਵੀ ਲੈ ਸਕਦੇ ਨੇ।
Thank you. ਤੁਹਾਡਾ ਹੈੱਡ ਆਫਿਸ ਕਿੱਥੇ ਆ?
ਸਾਡਾ ਹੈੱਡ ਆਫਿਸ ਦਿੱਲੀ ਆ, ਰੀਜਨਲ ਆਫਿਸ ਚੰਡੀਗੜ੍ਹ ਆ।
ਅੱਛਾ ਜੀ, ਠੀਕ ਹੈ, thank you. ਕੋਈ ਕੰਟੈਕਟ ਨੰਬਰ ਦੇਣਾ ਚਾਹੋਗੇ, ਦੇ ਸਕਦੇ ਹੋ।
ਅਹ ਤੁਸੀਂ ਇਹ ਲੈ ਲਓ, ਪੂਰਾ ਪੈਂਫਲੇਟ ਲੈ ਲਓ।
ਅੱਛਾ ਜੀ, ਇਹ ਤੇ ਲਿਖਿਆ ਹੋਇਆ ਕੰਟੈਕਟ ਨੰਬਰ।
ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਸਾਡੇ ਵੇਅਰ ਹਾਊਸ ਦੇ ਸਾਰੇ ਨਾਮ ਲਿਖੇ ਹੋਏ ਨੇ, ਨਾਲ ਨੰਬਰ।
ਇਹ ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਆ, ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਜਿਹੜੇ ਇਹਨਾਂ ਦੇ ਅੱਡ ਅੱਡ ਜ਼ੋਨਸ ਦੇ ਜਿਹੜੇ ਨੰਬਰ ਉਹ ਲਿਖੇ ਹੋਏ ਤੇ ਇਹਨੂੰ ਜ਼ੂਮ ਕਰਕੇ ਪੜ੍ਹ ਸਕਦੇ ਹੋ ਤੇ ਇਹਨਾਂ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। Thank you ਜੀ। ਇਹ ਹੈਗਾ ਕਰਤਾਰ ਟਰੈਕਟਰਸ ਸਿੰਸ ਉੱਨੀ ਸੌ ਪਚੱਤਰ। ਕਰਤਾਰ ਵਾਲਿਆਂ ਨੇ ਜਿਹੜੇ ਆ ਆਪਣੇ ਡਿਸਪਲੇ ਇੱਥੇ ਡਬਲ ਸਟਾਲ ਜਿਹੜਾ ਲਾਇਆ ਹੋਇਆ ਕਰਤਾਰ ਟਰੈਕਟਰ ਵਾਲਿਆਂ ਨੇ। ਕਾਫੀ ਇਹਨਾਂ ਕੋਲ ਦੋ ਕਿਸਮਾਂ ਦੇ ਟਰੈਕਟਰ ਇੱਥੇ ਖੜੇ ਆ ਕਰਤਾਰ ਵਾਲਿਆਂ ਦੇ, ਆਪਾਂ ਦੇਖਦੇ ਆ। ਇਹ ਵੀ ਫੋਰ ਬਾਈ ਫੋਰ ਜਿਹੜਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਕਾਫੀ ਜਿਹੜੀ ਕਰਤਾਰ ਕੰਬਾਈਨਸ, ਕਰਤਾਰ ਟਰੈਕਟਰ ਜਿਹੜੇ ਬਣਾਉਂਦੇ ਨੇ। ਤੁਸੀਂ ਇਹਨਾਂ ਨਾਲ ਕੰਟੈਕਟ ਨੰਬਰ ਉੱਪਰ ਲਿਖੇ ਆ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ ਜੀ।
ਤੇ ਹੈ ਪਰਮਿੰਦਰ ਐਂਡ ਜੇਐਸ, ਇਹਨਾਂ ਦਾ ਜਿਹੜਾ ਵਿਲੇਜ ਜਖੇਪਲ ਤੇ ਜ਼ਿਲ੍ਹਾ ਸੰਗਰੂਰ ਚ ਪੈਂਦਾ ਜੀ। ਤੇ ਉੱਥੇ ਇਹਨਾਂ ਨੂੰ ਤੁਸੀਂ ਇੱਥੇ ਖੇਤੀਬਾੜੀ ਦੇ ਸੰਦਾਂ ਨਾਲ ਜਿਹੜਾ ਤੁਸੀਂ ਕੰਟੈਕਟ ਇਹਨਾਂ ਨਾਲ ਇੱਥੇ ਕਰ ਸਕਦੇ ਹੋ। ਕੰਟੈਕਟ ਨੰਬਰ ਉੱਪਰ ਜਖੇਪਲ, ਵਿਲੇਜ ਜਖੇਪਲ ਦਾ ਲਿਖਿਆ ਹੋਇਆ। ਤੇ ਸੁਪਰ ਸੀਡਰ ਸਭ ਤੋਂ ਵੱਡਾ ਇਹਨਾਂ ਦਾ ਜਿਹੜਾ ਸੁਪਰ ਸੀਡਰ ਹੈ, ਇਸ ਤਰ੍ਹਾਂ ਦਾ ਤੁਹਾਨੂੰ ਦਿਖਾ ਦਿੰਦਾ ਹੈਗਾ। ਇਹ ਸਭ ਉਸ ਤੋਂ ਛੋਟਾ ਹੈਗਾ। ਤੇ ਖੇਤੀਬਾੜੀ ਨਾਲ ਜਿਹੜੇ ਸੰਬੰਧਿਤ ਇਹਨਾਂ ਕੋਲੇ ਤੁਸੀਂ ਦੇਖ ਸਕਦੇ ਹੋ। ਇਹ ਪ੍ਰਵਿੰਦਰ ਦਾ ਐਂਡ ਜੀਐਸ ਦਾ ਇਹ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਦੇਖ ਸਕਦੇ ਹੋ ਜੀ।
फिर कुछ नहीं आता भाई।
ਇਹ ਹੈ ਇਹਨਾਂ ਕੋਲੇ ਮਸ਼ੀਨਾਂ, ਉਹ ਜਿਹੜੀਆਂ ਪਿਆਜ਼ ਬਰੀਕ ਬਰੀਕ ਕਰਦੇ ਤੜਕਾ ਇਹਦੇ ਵਾਸਤੇ, ਕੱਦੂ, ਸਬਜ਼ੀਆਂ ਕੱਟੋ, ਜੋ ਮਰਜ਼ੀ ਕੱਟ ਲਓ, ਹੋਰ ਨਾ ਕੁਛ।
सब्जियां काटो, सलाद काटो, फिंगर बनाओ, टमाटर काटो, गाजर मूली काटो, जो मर्जी काटो।
ਹਾਂ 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 ਸਾਰੇ ਤਰ੍ਹਾਂ ਦੇ ਇਹਨਾਂ ਕੋਲੇ ਆਈਟਮਾਂ ਇਹ ਰੱਖੀਆਂ ਹੋਈਆਂ।
बहुत बढ़िया आइटम है, डेली वास्ते आइटम है।
ਪਿਆਜ਼ ਇਹ ਬਰੀਕ ਬਰੀਕ ਕਰ ਦਿੰਦੇ ਆ। ਆਹ ਦੇਖੋ, ਸਬਜ਼ੀ ਬਰੀਕ ਬਰੀਕ ਕਰਕੇ ਰੱਖੀਆਂ ਹੋਈਆਂ। ਚਲਾ ਕੇ ਦਿਖਾਈ ਕਾਕੇ।
में साबुत रखोगे इस तरीके से, साबुत रख दो, रख के दबा दो जी।
ਆਹ ਦੇਖੋ, ਗੰਢੇ ਚੀਰ ਕੇ ਦਿਖਾਉਣਗੇ ਭਾਈ ਸਾਹਿਬ। ਹਾਂਜੀ,
करेला फ्राई सिर्फ पकौड़े वास्ते जी, मोटा मोटा पीस।
ਅੱਛਾ ਜੀ,
बारीक बनाना है तो दोबारा पाएंगे इसी में सर, दोबारा पा दोगे तो बारीक होगा इस तरीके से, छोटा पीस है।
ਆ ਤੜਕੇ ਵਾਲੇ ਬਣ ਗਏ।
तड़के वाले बनाओ जी, जैसे पालक का साग, मेथी का साग, सरसों का साग, साग, कोई भी साग करना आपने इसी में तरीके से पा दो और चला दो जी, साग कट के पीस अनब्रेकेबल पीस होगा, साग कटवा दो तरीके साग कटवा दो, अनब्रेकेबल पीस होगा, जैसे मर्जी करो।
ਠੀਕ ਹੈ, ਮਿਹਰਬਾਨੀ ਜੀ। ਅੱਛਾ, ਉਹ ਵੀ ਕੱਟ ਦਿੰਦਾ ਹੈ। ਅੱਛਾ ਜੀ, ਆ ਲਓ ਜੀ, ਸਾਗ ਵੀ ਕੱਟ ਕੇ ਇਹਨਾਂ ਨੇ ਦਿਖਾ ਦਿੱਤਾ ਹੈਗਾ, ਬਹੁਤ ਬਰੀਕ ਬਰੀਕ। ਦਾਤੀ ਤੋਂ ਵਧੀਆ ਸਾਗ ਇਹ ਕੱਟਦੇ ਮਸ਼ੀਨ। ਠੀਕ ਆ, thank you ਜੀ। ਇਹ ਪ੍ਰੋਡਕਟ ਕੁਛ ਇਸ ਤਰ੍ਹਾਂ ਦੇ ਰੱਖੇ ਹੋਏ ਆ, ਜਿਵੇਂ ਮਸਾਜਰ ਮਸ਼ੀਨਾਂ, ਟੌਰਚਾਂ ਖੇਤੀਬਾੜੀ ਦੇ ਵਿੱਚ ਤੇ ਆ ਜਾਲੇ ਲਾਉਣ ਵਾਸਤੇ। ਆਹ ਦੇਖੋ ਕਿੱਡੀ ਲੰਮੀ ਇਹਨੇ ਬਣਾਤੀ ਆ।
ਤੇਰਾਂ ਫੁੱਟ ਤੱਕ ਲੰਬਾਈ ਹੈ ਜੀ ਇਹਦੀ, ਤੇਰਾਂ ਫੁੱਟ ਤੱਕ।
ਕਿੰਨੀ? ਇਹ ਤੇਰਾਂ ਫੁੱਟ ਲੰਮਾ ਜੀ, ਜਾਲੇ ਲਾਉਣ ਵਾਲਾ, ਜਾਲੇ ਲਾਉਣ ਵਾਸਤੇ ਆ।
ਵਾਲਾ ਕੁੱਤੇ ਕੁੱਤੇ ਸਾਫ਼ ਕਰਨ ਵਾਸਤੇ ਜੀ।
ਠੀਕ ਆ ਜੀ, ਮਿਹਰਬਾਨੀ। ਇਸੇ ਤਰ੍ਹਾਂ ਟੋਇਟਾ ਵਾਲਿਆਂ ਨੇ ਆਪਣੀ ਜਿਹੜੀ ਆ ਅਰਬਨ ਕਰੂਜ਼ਰ ਜਿਹੜੀ ਆ ਆਪਦੇ ਇੱਥੇ ਲਾਈ ਹੋਈ ਆ। ਇਹ ਅਲੱਗ-ਅਲੱਗ ਲਾਈਨਾਂ ਦੇ ਜਿਹੜੇ ਮਾਡਲ ਉਹ ਇੱਥੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਦੋ ਅਰਬਨ ਕਰੂਜ਼ਰ ਦੇ ਜਿਹੜੇ ਮਾਡਲ ਉਹ ਇੱਥੇ ਅਵੇਲੇਬਲ ਹੈਗੇ ਆ। ਜਿਸ ਤਰ੍ਹਾਂ ਕਾਰ ਦਾ ਰੰਗ ਦੇਖ ਲਓ, ਬਹੁਤ ਸੋਹਣਾ ਅੱਛਾ ਰੰਗ ਹੈਗਾ। ਤੇ ਇਧਰ ਵੀ ਇਹ ਨਾਓ ਵੀ ਆਰ ਇਨ ਪਟਿਆਲਾ ਤੇ ਸਾਹਮਣੇ ਇਸ ਤਰ੍ਹਾਂ ਲਿਖਿਆ ਹੋਇਆ, ਸਟਾਰਟ ਸੱਤ ਪੁਆਇੰਟ ਚੁਹੱਤਰ ਲੱਖ ਤੇ ਅਲੱਗ-ਅਲੱਗ ਜਿਹੜੇ ਰੇਟ ਦਾ ਲਿਖੇ। ਤੁਸੀਂ ਇਹਨਾਂ ਨਾਲ ਕੰਟੈਕਟ ਟੋਇਟਾ ਵਾਲਾ ਨਾਲ ਕਰ ਸਕਦੇ ਹੋ। ਇਹ ਹੈ
ਜਿਹੜਾ ਦਸ ਗਿਆਰਾਂ ਕੁਇੰਟਲ ਝਾੜ ਦੇ ਦਿੰਦਾ ਔਰ ਇਹਦੇ ਵਿੱਚ ਤੇਲ ਦੀ ਮਾਤਰਾ ਵੀ ਬਹੁਤ ਅੱਛੀ ਹੈ,
ਲੀਮੈਕਸ ਇਸ਼ੂ ਵਾਲਿਆਂ ਇਸ਼ੂ ਦੀ। ਤੇ ਇਹ ਇੱਥੇ ਇਹਨਾਂ ਨੇ ਜਿਹੜੇ ਬੜੀ ਬੜੀ ਕੰਪਨੀਆਂ ਦੇ, ਕਾਫੀ ਕੰਪਨੀਆਂ ਦੇ ਇੱਥੇ ਜਿਹੜੇ ਆ ਆਪਦੇ ਡਿਸਪਲੇ ਕਾਰਾਂ ਤੇ ਵੱਡਾ ਟਰੱਕ ਆ ਜੀ ਇਸ਼ੂਜੂ ਵਾਲਿਆਂ ਦਾ, ਤੁਸੀਂ ਦੇਖ ਸਕਦੇ ਹੋ ਇਸ਼ੂਜੂ ਡੀ ਮੈਕਸ।
ਔਰ ਇਹ ਕਨੋਲਾ ਕੁਆਲਿਟੀ ਦਾ ਹਾਈਬ੍ਰਿਡ ਹੈ। ਕਨੋਲਾ ਬੀਜ ਅਸੀਂ ਉਸ ਨੂੰ ਕਹਿੰਦੇ ਆ ਜਿਹਦੇ ਵਿੱਚ ਦਿਲ ਦੇ ਰੋਗਾਂ ਦੀ ਸਿਹਤ ਦੀ ਕੁਆਲਿਟੀ ਚਾਰੇ ਦੀ ਸਾਡੇ ਵਿੱਚ ਮੁੱਖ ਫਸਲ ਹੈ, ਉਹਦੇ ਵਿੱਚ
ਇਹ ਹੈਗਾ ਮਾਰੂਤੀ ਸੁਜ਼ੂਕੀ ਐਟਲੀਅਰ ਜਿਹੜਾ ਰਾ- ਰਾਜਪੁਰਾ ਰੋਡ ਉਹਨਾਂ ਦਾ ਹੈਗਾ ਇਹ। ਤੇ ਤੁਸੀਂ ਇੱਥੋਂ ਕਾਰਾਂ, ਇਹ ਪਿੱਛੇ ਇਹਨਾਂ ਨੇ ਲਿਖਿਆ ਜਿਵੇਂ ਵੈਗਨਾਰ ਆ, ਡਿਜ਼ਾਇਰ, ਸਵਿਫਟ, ਸੈਲੈਰੀਓ, ਬਰੀਜਾ ਐਂਡ ਆਲਟੋ ਕੇ ਕੇ ਦਸ ਜੀ, ਕੇ ਦਸ ਵਗੈਰਾ ਇੱਥੇ ਕਾਰਾਂ ਅਵੇਲੇਬਲ ਆ।
ਸਾਰਾ ਜਿਹੜਾ ਸਵਾ ਤਿੰਨ ਸੌ ਕੁਇੰਟਲ ਆ ਜਾਂਦਾ ਔਰ ਦਸ ਕੁਇੰਟਲ ਦੇ ਕਰੀਬ ਜਿਹੜਾ ਉਹ ਦਾਣਾ ਵੀ ਅਸੀਂ ਲੈ ਸਕਦੇ ਹਾਂ।
ਇੱਥੋਂ ਤੁਸੀਂ ਰਾਜਪੁਰਾ ਰੋਡ ਤੇ ਇਹਨਾਂ ਦਾ ਆਫਿਸ ਆ। ਆ ਜਿਹੜੇ ਸੇਲ ਮੈਨੇਜਰ, ਇਹਨਾਂ ਦੇ ਨੰਬਰ ਇੱਥੇ ਲਿਖੇ ਗਏ ਹੋਏ ਆ, ਤੁਸੀਂ ਇਹ ਪੜ੍ਹ ਕੇ ਇਹਨਾਂ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ। ਸਿੰਘ ਸਾਹਿਬ ਸੇਲਜ਼ਮੈਨ ਆ। ਕਿੱਥੋਂ ਬਾਈ ਜੀ ਤੁਸੀਂ? ਹੈ ਜੀ, Kohli, okay okay, Kohli ਪਿੰਡ ਤੋਂ ਨੇ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ। ਓਕੇ, thank you. ਇਹਨਾਂ ਕੋਲ ਜਿਹੜੇ ਆ ਗਲੈਡੀਓਲਸ ਫੁੱਲਾਂ ਦਾ ਬੀਜ ਜਿਹੜਾ ਉਪਲਬਧ ਆ ਇਹਨਾਂ ਕੋਲੇ।
ਉਸ ਪਾਸ ਕੀਤੇ ਆ। ਇਸੇ ਤਰ੍ਹਾਂ ਜਿਹੜਾ ਨਿੰਮ ਦੇ ਘੋਲ ਦੇ ਨਾਲ ਅਸੀਂ ਇਸ ਨੂੰ ਵੀ ਕੰਟਰੋਲ ਕਰ ਸਕਦੇ ਹਾਂ।
ਸ਼ੇਰਗਿੱਲ ਐਗਰੀਕਲਚਰ ਫਾਰਮ ਹੈਗਾ ਤੇ ਇਹਨਾਂ ਨੇ ਜਿਹੜਾ ਆਪਣਾ ਡਿਸਪਲੇ ਇੱਥੇ ਜਿਹੜੀ ਉਹ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਮਸ਼ੀਨਰੀ ਦੇ ਵਿੱਚ ਅਸੀਂ ਪਿਛਲੇ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਮਸ਼ੀਨਾਂ ਪਾਸ ਕੀਤੀਆਂ ਨੇ, ਖਾਸ ਤੌਰ ਤੇ ਜਿਹੜਾ ਪਰਾਲੀ ਨੂੰ ਸੰਭਾਲਣ ਦੇ ਵਿੱਚ, ਚਾਹੇ ਉਹ ਹੈਵੀ ਸੀਡਰ ਹੋਵੇ, ਚਾਹੇ ਉਹ ਇਹ ਵੀ ਪਾਸ ਕੀਤੇ ਨੇ ਔਰ ਇੱਕ ਸਲਫਰ ਸੀਡਰ ਪਾਸ ਕੀਤਾ ਹੈ।
ਆਮਲਾ ਅੱਡ ਅੱਡ ਫਲੇਵਰ, ਰੋਜ਼ ਇਹ ਸ਼ਰਬਤ ਜਿਹੜੇ ਆ, ਇਹਨਾਂ ਨੇ ਰੋਜ਼ਮਰਾ ਦੀਆਂ ਜਿਹੜੇ ਸ਼ਰਬਤ ਉਹ ਇੱਥੇ ਡਿਸਪਲੇ ਚ ਲਾਏ ਹੋਏ ਆ। ਤੁਸੀਂ ਤੋਂ ਇਹ ਸ਼ੇਰਗਿੱਲ ਐਗਰੀਕਲਚਰ ਫਾਰਮ। ਬਾਕੀ ਤੁਸੀਂ ਸੁਪਰ ਸੀਡਰ ਵਗੈਰਾ ਕਿਸਾਨ ਮੇਲੇ 'ਤੇ ਅਲੱਗ-ਅਲੱਗ ਕੰਪਨੀਆਂ ਵੱਲੋਂ ਇੱਥੋਂ ਦੇਖ ਸਕਦੇ ਹੋ ਲੱਗੇ ਹੋਏ ਨੇ।
ਜਿਹੜੇ ਇਹਨਾਂ ਮਸ਼ੀਨਾਂ ਦੇ ਨਾਲ ਅਸੀਂ ਦਸ ਪ੍ਰਤੀਸ਼ਤ, ਸੌ ਪਰਸੈਂਟ ਪਰਾਲੀ ਖੇਤ ਦੇ ਵਿੱਚ ਰੱਖ ਸਕਦੇ ਹਾਂ।
ਇਸ ਤਰ੍ਹਾਂ ਕਾਫੀ ਇਹ ਮੇਲਾ ਜਿਹੜਾ ਬਹੁਤ ਵਧੀਆ ਲੱਗਿਆ ਹੋਇਆ ਤੇ ਨਾਲ ਹੀ ਇਹਦੇ ਵਿੱਚ ਜੋ ਹੈ ਜੌਂਡੀਅਰ ਵਾਲਿਆਂ ਨੇ ਵੀ ਲਾਈ ਹੋਈ।
ਮੇਰੇ ਇਹ ਇਹ ਮੇਰਾ ਕਹਿਣਾ, ਵੀਰੋ, ਇਹਨੂੰ ਰਹਿ ਮੂਰਖ ਨਾ ਸਮਝੋ।
ਇਹ ਹੈ ਜੌਂਡੀਅਰ ਟਰੈਕਟਰ ਵੱਲੋਂ ਜਿਹੜੀ ਆ ਪ੍ਰਦਰਸ਼ਨੀ ਲੱਗੀ ਹੋਈ, ਨਾਲ ਹੀ ਅਮੁੱਲ ਆਈਸਕ੍ਰੀਮ ਦੇਖ ਸਕਦੇ ਹੋ ਤੁਸੀਂ।
ਤੁਹਾਡੇ ਵਿੱਚੋਂ ਬਹੁਤ ਸਾਰੇ ਜ਼ਿਮੀਂਦਾਰ ਹੋਣਗੇ, ਉਹਦੇ ਨਾਲ ਅਸੀਂ ਅੱਗ ਲਾਉਣ ਤੋਂ ਤਾਂ ਬਚਦੇ ਹੀ ਹਾਂ, ਜਿਹੜਾ ਹਵਾ ਦਾ ਪ੍ਰਦੂਸ਼ਣ ਆ ਉਹਨੂੰ ਕੰਟਰੋਲ ਤਾਂ ਕਰਦੇ ਹੀ ਹਾਂ, ਪਰ ਜਿਹੜੀ ਜ਼ਮੀਨ ਦੀ ਸਿਹਤ ਆ ਦੇਖਣਯੋਗ ਹੈ।
ਇਹ ਹੈ ਜ਼ਿਮੀਂਦਾਰ ਐਗਰੋ ਵੱਲੋਂ ਦਾਣਾ ਮੰਡੀ ਭਾਦਸੋਂ ਤੇ ਇਸ ਤਰ੍ਹਾਂ ਇਹਨਾਂ ਦੇ ਜਿਹੜੇ ਆ ਅਲੱਗ-ਅਲੱਗ ਖੇਤੀਬਾੜੀ ਦੇ ਸੰਦ ਤੇ ਉਹ ਇਹਨਾਂ ਕੋਲ ਅਵੇਲੇਬਲ ਆ। ਇਹ ਸਾਰਾ ਜੌਂਡੀਅਰ ਦਾ ਜਿਹੜਾ ਲੱਗਿਆ ਹੋਇਆ ਸਟਾਲ।
ਹਾਂ, ਕਣਕ ਔਰ ਝੋਨੇ ਦਾ ਡੇਢ ਦੋ ਕੁਇੰਟਲ ਝਾੜ ਵਾਧਾ ਔਰ ਜ਼ਮੀਨ ਦੀ ਸਾਨੂੰ ਖਾਦਾਂ ਘੱਟ ਪਾਉਣੀਆਂ ਪੈਂਦੀਆਂ, ਇੱਕ ਇੱਕ ਥੈਲਾ ਯੂਰੀਏ ਦਾ ਬਚ ਜਾਂਦਾ, ਪੋਟਾਸ਼ ਬਚਦੀ ਆ, ਫਾਸਫੋਰਸ ਜਿਹੜਾ ਡੀਏਪੀ ਪਾਉਂਦੇ ਆ ਉਹ ਬਚਦਾ।
ਇਹ ਅਮੂਲ ਵਾਲਿਆਂ ਦੇ ਜਿਹੜੇ ਬਨਸਪਤੀ, ਅਮੁੱਲ ਆਰਗੈਨਿਕ ਜਿਹੜੇ ਬਾਸਮਤੀ ਰਾਈਸ ਹੈ ਇਹਨਾਂ ਕੋਲੇ,
ਸੋ ਇਹ ਇਹ ਇਕੱਲਾ ਇੱਕ ਐਸਪੈਕਟ ਨਹੀਂ ਪਰਾਲੀ ਨੂੰ ਸਿਹਤ ਦੇ ਪਾਸ ਕੀਤਾ ਸੀਗਾ, ਉਹਦੇ ਬਹੁਤ ਵਧੀਆ ਰਿਜ਼ਲਟ ਨੇ।
ਮਲਾਈ ਪੇਡਾ ਵੀ ਆ ਅਮੁੱਲ ਦਾ, ਘਿਓ ਹੈਗੇ ਦੇਸੀ। ਇਹ ਅਮੁੱਲ ਵਾਲਿਆਂ ਦੇ ਜਿਹੜੇ ਪ੍ਰੋਡਕਟ ਆਪਦੇ ਲਾਏ ਹੋਏ ਆ, ਚੌਲ ਹੋ ਗਏ, ਦੇਸੀ ਘਿਓ ਹੋ ਗਿਆ।
ਉਹ ਉਹ ਤੁਸੀਂ ਬੇਸ਼ੱਕ ਅੱਜ ਲੇਟ ਲੱਗੀ ਆ, ਜਦੋਂ ਮਾਰਚ ਅਪ੍ਰੈਲ ਦੇ ਵਿੱਚ ਟੈਂਪਰੇਚਰ ਵਧਣ ਲੱਗਦਾ, ਤਾਪਮਾਨ ਵਧਣ ਲੱਗਦਾ, ਉਦੋਂ ਠੰਡਕ ਹੈਗੀ ਆ ਔਰ ਸਾਰੀ ਦੀ ਸਾਰੀ ਪਰਾਲੀ ਦੀ ਖਾਦ ਜਿਹੜੀ ਆ ਉਹ ਖੇਤ 'ਚ ਰਹਿ ਜਾਂਦੀ ਆ।
ਇਹ ਮੁਰਗੀ ਪਾਲਣ ਬਾਰੇ ਜਿਹੜਾ ਇਹਨਾਂ ਕੋਲੇ ਦਵਾਈਆਂ ਵਗੈਰਾ ਜਿਹੜੀਆਂ ਰੱਖੀਆਂ ਹੋਈਆਂ, ਮੁਰਗੀ ਪਾਲਣ ਜਿਹੜਾ ਮੁਰਗੀ ਕੰਪੋਸਟ ਸਾਹਮਣੇ ਇਹ ਲੱਗਿਆ ਹੋਇਆ ਜੀ, ਦੇਖ ਸਕਦੇ ਹੋ।
ਸੋ ਅਸੀਂ ਇਹਦੇ ਨਾਲ ਗਈਆਂ ਤੋਂ ਕੰਟਰੋਲ ਹੋ ਸਕਦਾ ਔਰ ਇਸ ਸਾਲ ਜਿਹੜਾ ਠੀਕ ਰਹਿ ਜਾਂਦਾ।
ਇਹ ਹੈ ਬੋਸ ਵੈਟ ਕੇਅਰ ਬਾय ਜੀ ਆਇਆਂ ਨੂੰ ਲਿਖਿਆ ਹੋਇਆ। ਇਹਨਾਂ ਕੋਲ ਜਿਹੜੀਆਂ ਪਸ਼ੂਆਂ ਦੇ ਨਾਲ ਰਿਲੇਟਡ ਦਵਾਈਆਂ, ਕਾਲਵੋ ਜਿਹੜੇ ਟੌਨਿਕ ਆ ਉਹਨਾਂ ਦੇ ਕੋਲੇ ਉਹ ਅਵੇਲੇਬਲ ਇਹਨਾਂ ਕੋਲੇ ਉਹ ਰੱਖੇ ਹੋਏ ਆ ਜੀ।
ਸੋ ਵੀਰੋ, ਅੰਤ ਮੈਂ ਇਹ ਕਹਾਂਗਾ, ਪਾਣੀ ਸਾਡਾ ਖੇਤੀ ਦਾ ਮੁੱਖ ਸੋਮਾ ਹੈ, ਕਿਉਂਕਿ ਸਭ ਤੋਂ ਵਡਮੁੱਲਾ ਸਾਧਨ ਤਾਂ ਉਹ ਧਰਤੀ ਹੇਠਲਾ ਪਾਣੀ ਹੈ।
ਇਹ ਹੈ ਮਹਿੰਦਰਾ ਦਾ ਨੋਵੋ ਸੱਤ ਸੌ ਪਚਵੰਜਾ ਡੀ I, ਇਹ ਟਰੈਕਟਰ ਫੋਰ ਬਾਈ ਫੋਰ।
ਇਹ ਸਦੀਆਂ ਤੋਂ ਸਾਡੇ ਪੁਰਖਿਆਂ ਨੇ ਸਾਨੂੰ ਦਿੱਤਾ ਹੈ, ਲੇਕਿਨ ਇਹਦੀ ਅਸੀਂ ਬਹੁਤ ਜਿਹੜੀ ਜ਼ਿਆਦਾ ਵਰਤੋਂ ਕਰ ਰਹੇ ਹਾਂ, ਇੰਬੈਲੈਂਸ ਹੋ ਰਿਹਾ, ਉਹਦੀ ਸੁਚੱਜੇ ਢੰਗ ਦੇ ਨਾਲ ਵਰਤੋਂ ਕਰਨੀ ਆ।
ਇਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਮਹਿੰਦਰਾ ਵਾਲਿਆਂ ਤੁਸੀਂ ਦੇਖ ਸਕਦੇ ਹੋ, ਅਰਜਨ ਟਰੈਕਟਰ ਤੇ ਮਹਿੰਦਰਾ ਯੂਵੋ ਟੈਕ, ਅਲੱਗ-ਅਲੱਗ ਤਿੰਨ ਮਾਡਲ ਜਿਹੜੇ ਇਹਨਾਂ ਕੋਲ ਅਵੇਲੇਬਲ ਉਹ ਖੜੇ ਹੋਏ ਆ।
ਚਾਹੇ ਆਪਾਂ ਉਹ ਕਿਸਮਾਂ ਦੀ ਚੋਣ ਕਰ ਲਈਏ, ਚਾਹੇ ਜਿਹੜਾ ਲਈਏ, ਅਸੀਂ ਉਸੇ ਗੱਲਾਂ ਨੂੰ ਧਿਆਨ 'ਚ ਰੱਖਦੇ ਹਾਂ।
ਇਸੇ ਤਰ੍ਹਾਂ ਇੱਧਰ ਜਿਹੜੇ ਡੀਸੀ ਸਾਹਿਬ ਉਹ ਇੱਥੇ ਆਏ ਹੋਏ ਆ ਤੇ ਸੰਬੋਧਨ ਕਰ ਰਹੇ, ਪਹਿਲਾਂ ਕਰਿਆ ਸੀ ਉਹਨਾਂ ਨੇ, ਤੇ ਹੁਣ ਇਹਨਾਂ ਦੇ ਬਾਗਬਾਨੀ ਵਿਭਾਗ ਨਾਲ ਰਿਲੇਟਡ ਜਿਹੜੇ ਆ ਆਫੀਸਰ
ਪਿਛਲੇ ਸਾਲਾਂ ਦੇ ਵਿੱਚ ਤੁਸੀਂ ਖੇਤ ਤੇ ਦੇਖਿਆ ਵੀ ਹੋਵੇਗਾ ਔਰ ਬਹੁਤਿਆਂ ਨੇ ਕਿਸਮਾਂ ਲਾਈਆਂ ਵੀ ਹੋਣਗੀਆਂ। ਖਾਸ ਤੌਰ ਪੀ ਆਰ ਇੱਕ ਸੌ ਛੱਬੀ ਜਿਹੜੀ ਬਾਨਵੇਂ ਪਚਾਨਵੇਂ ਦਿਨ ਦੇ ਵਿੱਚ ਪੱਕ ਜਾਂਦੀ ਆ, ਉਹ ਕਿਸਮ ਲਾਓ ਔਰ ਜੁਲਾਈ ਦੇ ਪਹਿਲੇ ਹਫ਼ਤੇ ਲਾਓ।
ਜਿਹੜੇ ਆ ਖੇਤੀਬਾੜੀ ਨਾਲ ਰਿਲੇਟਡ ਕਣਕਾਂ ਜਾਂ ਹੋਰ ਜਿੰਸਾਂ, ਉਹਨਾਂ ਬਾਰੇ ਜਿਹੜਾ ਹੈ ਇੱਥੇ ਸਟੇਜ ਦੇ ਉੱਪਰ ਜਿਹੜਾ ਉਹ ਦੱਸਿਆ ਗਿਆ ਹੈਗਾ।
ਇਹਦੇ ਨਾਲ ਅਸੀਂ ਪੰਜ ਪਾਣੀ ਬਚਾ ਲੈਂਦੇ ਹਾਂ।
ਤੇ ਕੋਈ ਨਾ ਕੋਈ ਜਿਹੜੇ ਡਾਕਟਰਸ ਇਹਨਾਂ ਦੇ ਮਾਹਰ ਆ, ਉਹ ਇਸ ਨੂੰ ਦੱਸ ਰਹੇ ਆ।
ਔਰ ਖੇਤ ਦੇ ਵਿੱਚ ਜਦੋਂ ਪਾਣੀ ਲਾਉਂਦੇ ਆ, ਪਾਣੀ ਸੁਕਾ ਕੇ ਲਾਓ ਝੋਨੇ।
ਕਾਫੀ ਕਿਸਾਨ ਵੀਰ ਵੀ ਜਿਹੜੇ ਇੱਥੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ।
ਪੰਜ ਪਾਣੀ ਅਸੀਂ ਇਹਦੇ ਨਾਲ ਬਚਾ ਲੈਂਦੇ ਹਾਂ।
ਗਰਮੀ ਬਹੁਤ ਆ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਰੌਣੀ ਵਿਖੇ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿਸਾਨ ਮੇਲਾ, ਕਿਸਾਨ ਮੇਲਾ ਰੌਣੀ ਪਟਿਆਲਾ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਜੀ।
ਸੋ ਦਸ ਪਾਣੀ ਬਚ ਗਏ ਦਸ ਪਾਣੀਆਂ ਦਾ ਮਤਲਬ ਦੋ ਫੁੱਟ ਪਾਣੀ ਅਸੀਂ ਧਰਤੀ ਦੇ ਕੋਲੋਂ ਬਚਾ ਲਿਆ, ਜਿਹੜਾ ਨਿਕਲਣਾ ਸੀ ਪੰਜ ਜੂਗਾ ਖੇਤ। ਸੋ ਇਹਦਾ ਜੇ ਵੱਡੇ ਤੌਰ ਤੇ ਹਿਸਾਬ ਲਾਈਏ ਤੇ ਉਹਦੇ ਨਾਲ ਬਿਜਲੀ।
ਇਹ ਹੈ ਜਿਹੜੇ ਅੱਛੇ ਪ੍ਰੋਡਕਟ, ਜਿਵੇਂ ਪਲਾਸਟਿਕ ਦੇ ਪਾਰਸ ਹੋ ਗਿਆ, ਹੋਰ ਇਹਨਾਂ ਦੇ ਕਈ ਅਲੱਗ ਤਰ੍ਹਾਂ ਦੀਆਂ ਕਹੀਆਂ ਹੋ ਗਈਆਂ, ਕੇਨੀਆਂ ਹੋ ਗਈਆਂ ਦੁੱਧ ਵਾਲੀਆਂ, ਉਹ ਤੁਸੀਂ ਦੇਖ ਸਕਦੇ ਹੋ ਅਵੇਲੇਬਲ ਹੈਗੀਆਂ ਇੱਥੇ। ਫੱਟੇ ਹੋ ਗਏ, ਬਹਿਣ ਵਾਲੇ ਬਰੱਸ਼ ਹੋ ਗਏ, ਬਾਥਰੂਮ ਨਾਲ ਰਿਲੇਟਡ ਤੇ ਰਸੋਈ ਨਾਲ ਰਿਲੇਟਡ ਜਿਹੜਾ ਇਹਨਾਂ ਕੋਲੇ ਉਹ ਸਮਾਨ ਹੈਗਾ। ਇਹ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਇਹਨਾਂ ਕੋਲੇ ਕੇਨੀਆਂ ਦੁੱਧ ਲਿਆਉਣ ਵਾਸਤੇ। ਨਹੀਂ, ਇਹ ਬਾਲਾ ਵੱਡਾ, ਇਹਦਾ ਪੰਦਰਾਂ ਵੀਹ ਲੀਟਰ ਹੋਏਗਾ ਜੀ। ਹਾਂਜੀ, ਇਹ ਸੀ ਪਾਰਸ ਵਾਲਿਆਂ ਦੀ ਇੱਥੇ ਜਿਹੜੀ ਲਾਈ ਹੋਈ ਹੈ ਇਹਨਾਂ ਨੇ ਸਟਾਲ ਲਾਇਆ, ਬਹੁਤ ਵਧੀਆ ਜਿਹੜਾ ਸਟਾਲ। ਹਰੇਕ ਤਰ੍ਹਾਂ ਦੇ ਇਹਨਾਂ ਕੋਲੇ ਕੱਪੜੇ, ਵੇਸਟ ਕੱਪੜੇ ਪਾਉਣ ਵਾਸਤੇ ਜਾਂ ਕੱਪੜੇ ਸੁਕਾਉਣ ਵਾਲੇ ਜਿਹੜੇ ਉੱਪਰ ਵਿੱਚ ਉੱਪਰ ਪਾਉਂਦੇ ਤਾਰਾਂ ਦੇ, ਉਹ ਟੋਕਰੀਆਂ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ। ਇਹ ਹੈ ਸੈਲਫ ਹੈਲਪ ਗਰੁੱਪ ਵੱਲੋਂ ਵਿਲੇਜ ਚੱਠਾ ਨਨਹੇੜਾ, ਡਿਸਟ੍ਰਿਕਟ ਸੰਗਰੂਰ ਤੋਂ ਆਏ ਨੇ। ਚਟਣੀਆਂ ਇਹਨਾਂ ਕੋਲੇ ਸਾਰਾ ਕੁਛ ਆ ਤੇ ਇੱਧਰ ਹੈ ਤੇਲ ਇਹਨਾਂ ਕੋਲੇ ਕੱਚੀ ਘਾਣੀ ਦੇ। ਤੇ ਬਾਬਾ ਜੀ, ਮੁਰੱਬੇ ਨੇ ਇਹ?
ਨਹੀਂ ਜੀ, ਅਚਾਰ ਤੇ ਮਸਾਲੇ ਆ ਜੀ।
ਅਚਾਰ, ਅੱਛਾ, ਮ-
ਆਪਣੇ ਦੇ ਜਿਵੇਂ ਤੁੱਕਿਆਂ ਦਾ ਅਚਾਰ, ਪੁਰਾਣੇ ਅਚਾਰ।
ਇਹ ਪੁਰਾਣੇ ਅਚਾਰ ਆ ਜੀ?
ਹਾਂਜੀ ਹਾਂ, ਤੁੱਕਿਆਂ ਦਾ ਅਚਾਰ ਹੋ ਗਿਆ, ਕੱਚੀ ਹਲਦੀ ਦਾ ਅਚਾਰ ਹੋ ਗਿਆ, ਜਿਹੜਾ ਆਪਣੇ ਇਮਿਊਨ ਸਿਸਟਮ ਵਾਸਤੇ ਇੱਕ ਬਹੁਤ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਇਹ ਮਸਾਲੇ ਆ ਜੀ?
ਇਹ ਮਸਾਲੇ ਆ।
ਅੱਛਾ।
ਇਹ ਪਰੌਠਾ ਮਸਾਲਾ ਹੋ ਗਿਆ, ਜਿਹਨੂੰ ਅੰਮ੍ਰਿਤਸਰੀ ਪਰੌਠੇ ਦੀ ਰੈਸਪੀ ਕਹਿੰਦੇ ਆ।
ਅੱਛਾ ਜੀ।
ਇਹ ਸ਼ਾਹੀ ਗਰਮ ਮਸਾਲਾ ਜੀ ਆਪਣਾ। ਇਹ ਇੱਕ ਕਿਲੋ ਦਾਲ ਦੇ ਵਿੱਚ ਇੱਕ ਚਮਚਾ ਹੀ ਪੈਂਦਾ।
ਅੱਛਾ ਜੀ, ਅੱਛਾ ਜੀ। ਅੱਛਾ ਅੱਛਾ ਅੱਛਾ।
ਇਹ ਆਪਣਾ ਇੱਕ ਸੈਲਫ ਹੈਲਪ ਗਰੁੱਪ ਹੈਗਾ। ਤੇ ਇਸ ਲਈ ਆਪਣਾ ਇੱਕ ਗੁੜ ਵਾਲਾ ਅਚਾਰ ਹੈ, ਲਸਣ ਦਾ ਲਸਣ ਦਾ ਗੁੜ ਵਾਲਾ ਅਚਾਰ।
ਠੀਕ ਆ ਜੀ।
ਇਹਦੀ ਖਾਸੀਅਤ ਹੈ, ਇਹਦੀ ਸਮੈਲ ਨਹੀਂ ਆਊਗੀ ਖਾਣ ਤੋਂ ਬਾਅਦ।
ਅੱਛਾ ਜੀ।
ਇਹ ਖੱਟਾ ਮਿੱਠਾ ਬਹੁਤ ਸਵਾਦਲਾ ਅਚਾਰ ਹੈ। ਇਹਨੂੰ ਇਟਕੇ ਪਰਹੇਜ ਹੈ ਵੀ ਜਦੋਂ ਬੱਚਿਆਂ ਨੂੰ ਇਹ ਫਸ ਜਾਂਦੇ ਖੁੱਲੀ ਡੱਬੀ ਕਿਤੇ, ਇਹ ਇੰਨਾ ਮਿੱਠਾ ਜਾਂ ਸਵਾਦਲਾ ਹੈ ਵੀ ਪੂਰੀ ਦਾ ਪੂਰੀ ਖਾ ਜਾਂਦੇ ਨੇ ਕਈ ਵਾਰੀ।
ਇਹ ਜੀ ਇਹਨਾਂ ਦੇ ਸੈਲਫ ਹੈਲਪ ਗਰੁੱਪ ਦੇ ਜਿਹੜੇ ਆ ਥੱਲੇ ਫੋਨ ਨੰਬਰ ਦਿੱਤੇ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਨੈਚੁਰਲ ਜਿਹੜੇ ਅਚਾਰ ਆ, ਜ- ਖਰਾਬ ਨਹੀਂ ਹੁੰਦੇ, ਕਈ ਕਈ ਸਾਲ, ਵੀਹ ਵੀਹ ਸਾਲ ਪਿਆ ਰਵੇ। ਤੇ ਨਾਲ ਹੀ ਇਹਨਾਂ ਕੋਲ ਜਿਹੜੇ ਮਸਾਲੇ ਆ, ਪਰੌਂਠਾ ਮਸਾਲਾ, ਦਾਲ ਦਾ ਮਸਾਲਾ, ਇਸ ਤਰ੍ਹਾਂ ਹਰੇਕ ਤਰ੍ਹਾਂ ਦੇ ਜਿਹੜੇ ਮਸਾਲੇ ਆ ਅਵੇਲੇਬਲ ਆ।
ਅਚਾਰ
ਖਾ ਕੇ ਦੇਖਿਆ ਇਹਨਾਂ ਦਾ ਲਸਣ ਦਾ ਅਚਾਰ ਤੇ ਇਹਦੇ ਵਿੱਚ ਜਿਹੜਾ ਮੁਸ਼ਕ ਨਹੀਂ ਆਉਂਦਾ।
ਸਮੈਲ ਨਹੀਂ ਆਊ ਖਾਣ ਤੋਂ ਬਾਅਦ। ਪੇਟ ਗੈਸ ਤੋਂ ਵਾਸਤੇ ਇੱਕ।
ਇਹ ਸਟਾਲ ਹੈ ਖੇਤੀਬਾੜੀ ਨਾਲ ਰਿਲੇਟਡ ਹੈ ਜੀ। ਪਾਣੀ ਦੀ ਸਮੱਸਿਆ ਹੋਵੇ ਜਾਂ ਟਿਊਬਵੈੱਲ ਬੋਰ ਦੇ ਅੱਗੇ ਜਿਹੜੇ ਉਹ ਬੜੇ ਬੜੇ ਜਿਹੜੇ ਆ, ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ, ਬਾਲ ਲਾਣੇ ਆ, ਬਾਲ ਲੱਗੇ ਹੋਏ ਆ ਸਾਰੇ ਬੜੇ ਬੜੇ, ਇਹਨਾਂ ਕੋਲ ਅਵੇਲੇਬਲ ਆ। ਖੇਤੀਬਾੜੀ ਨਾਲ ਸੰਬੰਧਿਤ ਆ ਜੀ ਇਹ। ਬੜੇ ਬੜੇ ਟਿਊਬਵੈੱਲਾਂ ਵਿੱਚ ਜਿਹੜੇ ਲੱਗਦੇ ਆ। ਇਹ ਹੈ ਆਪਣਾ ਭਾਗ ਦੂਜਾ, ਤੁਸੀਂ ਦੇਖਿਆ ਕ੍ਰਿਸ਼ੀ ਵਿਗਿਆਨ ਕੇਂਦਰ ਪਿੰਡ ਰੌਣੀ ਜਿਹੜਾ ਕਿਸਾਨ ਮੇਲਾ ਚੱਲਦਾ, ਉਹਦਾ ਇਹ ਦੂਜਾ ਭਾਗ ਸੀ, ਆਪਾਂ ਤੁਹਾਨੂੰ ਦਿਖਾਇਆ।
ਭਲੇ ਕੀਤੇ ਨੇ ਭਾਈ, ਦੰਦ ਕਰ ਲੋ ਦੁੱਧ ਵਰਗੇ ਚਿੱਟੇ। ਜਿਹੜੇ ਮੇਰੇ ਵੀਰ ਕਹਿੰਦੇ ਕਰੇਲਾ ਲੱਗ ਗਿਆ ਭਾਈ, ਕੀੜਾ ਲੱਗ ਗਿਆ, ਦੰਦ ਸਾਫ਼ ਨਹੀਂ ਹੁੰਦੇ, ਦੰਦ ਕਰ ਲੋ ਭਾਈ ਦੁੱਧ ਵਰਗੇ ਚਿੱਟੇ। ਇਹ ਸ਼ੂਗਰ ਗੈਸ ਵਾਸਤੇ, ਕਬਜ਼ ਵਾਸਤੇ, ਤੇਜ਼ਾਬ ਵਾਸਤੇ, ਭੁੱਖ ਨਹੀਂ ਲੱਗਦੀ, ਖੱਟੇ ਮਿੱਠੇ ਦੰਦ ਨੇ।
ਵੱਖ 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 ਜਿਹੜੇ ਅਸੀਂ ਬੀਜ ਤੇ ਵੱਖ-ਵੱਖ ਜਿਹੜੇ ਅਸੀਂ ਦਵਾਈਆਂ ਤੇ ਵੱਖ-ਵੱਖ ਕੰਪਨੀਆਂ ਜਿਹੜੇ ਸੀ ਟਰੈਕਟਰ ਤੇ ਕਾਰਾਂ, ਉਹਨਾਂ ਸਾਰਿਆਂ ਦਾ ਤੁਹਾਨੂੰ ਜਿਹੜਾ ਮੇਲੇ ਦੇ ਵਿੱਚ ਜਿਹੜਾ ਉਹਨਾਂ ਡਿਸਪਲੇ ਲਾਈਆਂ ਸੀ ਉਹ ਦਿਖਾਈਆਂ ਜੀ।
ਜੋੜਾਂ ਦਾ ਦਰਦ, ਗਠੀਏ ਦਾ ਦਰਦ, ਕੰਨ ਪੱਕਦੇ ਨੇ, ਕੰਨ ਡੁੱਲਦੇ ਨੇ, ਘੜੀ ਦੀ ਆਵਾਜ਼ ਨਹੀਂ ਸੁਣਦੇ ਕੰਨਾਂ ਚੋਂ, ਦੰਦ ਕਰ ਲੋ ਭਾਈ ਚਿੱਟੇ ਦੁੱਧ ਵਰਗੇ।
ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ।
ਆਪੋ ਆਪਣਾ ਬੁਰਸ਼ ਲਿਓ ਭਾਈ, ਦੰਦ ਬਣ ਜਾਣਗੇ ਦੁੱਧ ਵਰਗੇ ਚਿੱਟੇ।
ਅਗਲੀ ਵੀਡੀਓ ਆਉਣ ਤੱਕ ਤੁਹਾਡੇ ਨੂੰ ਫਿਰ ਮਿਲਾਂਗੇ। ਤੇ ਤਦ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ
ਲਓ ਵੀਰ ਜੀ, ਪੰਜ ਦਸ ਮਿੰਟਾਂ ਵਾਸਤੇ ਡੱਬੀ ਲਾਈ ਹੈ। ਇਹ ਸੰਤਾਂ ਮਹਾਂਪੁਰਸ਼ਾਂ ਦੀ ਦੇਸੀ ਦਵਾਈ ਹੈ। ਜਿਹੜੇ ਮੇਰੇ ਵੀਰ ਕਹਿੰਦੇ ਧੁੰਦਲਾ ਧੁੰਦਲਾ ਦਿਸਦਾ ਹੈ, ਚੌਲਾ ਚੌਲਾ ਦਿਸਦਾ ਹੈ, ਕਈ ਮਾਤਾ ਭੈਣਾਂ ਕਹਿੰਦੀਆਂ ਕਲਾਈ ਕਢਾਈ ਦਾ ਕੰਮ ਕਰਦੇ ਆ, ਸੂਈ ਚ ਧਾਗਾ ਨਹੀਂ ਪਾਇਆ ਜਾਂਦਾ, ਨਿਗਾਹ ਪਾੜਦੀ ਹੈ ਅੱਖਾਂ ਚੋਂ।
ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।